ਕੀਤਾ 360। ਹੁਣ ਮੈਂ ਗੱਡੀ ਨੂੰ ਘੁਮਾਊਂਗਾ, ਪਿੱਛੇ ਲੈ ਕੇ ਜਾਊਂਗਾ ਨਾ, ਆਹ ਵੇਖੋ,
ਠੀਕ ਹੈ। ਹਾਂਜੀ, ਉਵੇਂ ਪਤਾ ਲੱਗਦਾ ਵਿੱਚ।
ਉਹ ਵੇਖੋ ਪੂਰਾ ਦਿਖ ਰਿਹਾ ਤੁਹਾਨੂੰ
ਇਹ ਤਾਂ ਮਿੱਤਰੋ ਜਿਵੇਂ ਗੇਮ 'ਚ ਹੁੰਦੀ ਆ ਉਵੇਂ ਵਿੱਚ ਸਕਰੀਨ ਤੇ ਦਿੰਦੀ ਹੈ ਹਨਾ।
ਸੇਮ। ਉਹ ਜਿੱਧਰ ਨੂੰ ਮੈਂ ਆਪਣੇ ਇੰਡੀਕੇਟਰ ਨੂੰ ਟਰਨ ਕਰਾਂਗਾ, ਉਧਰ ਨੂੰ ਇਹਦੇ ਵਿੱਚ ਕਲਸਟਰ ਤੇ ਵੇਖੋ ਤੇ ਕੈਮਰਾ ਖੁੱਲ ਜਾਏਗਾ, ਦੇਖੋ ਆਹ ਦੇਖੋ।
ਹਾਂਜੀ, ਉਹ ਖੁੱਲ ਗਿਆ ਕੈਮਰਾ।
ਹੁਣ ਅਗਰ ਮੈਂ ਇਹੀ ਮੈਂ ਲੈਫਟ ਨੂੰ ਟਰਨ ਕਰੂੰਗਾ ਤਾਂ ਲੈਫਟ ਵਾਲੀ ਸਾਈਡ ਤੇ ਮੇਰਾ ਕੈਮਰਾ ਖੁੱਲ ਜਾਏਗਾ।
ਠੀਕ ਹੈ।
ਮੈਨੂੰ ਜਾਂ ਮੈਨੂੰ ਠੰਡੀ ਹਵਾ ਚਾਹੀਦੀ, ਤੁਹਾਨੂੰ ਗਰਮ ਹਵਾ ਚਾਹੀਦੀ ਆ।
ਹਾਂ, ਮੈਨੂੰ ਗਰਮ ਚਾਹੀਦੀ ਆ।
ਮੈਂ ਕੀ ਕਰਾਂਗਾ, ਮੈਂ ਇੱਥੋਂ ਆਪਣਾ ਕੰਟਰੋਲ ਕਰ ਸਕਦਾ ਵਾਂ। ਮੇਰਾ 19 ਚੱਲਦਾ ਪਿਆ ਵਾ, ਮੈਨੂੰ ਠੰਡੀ ਹਵਾ ਆਊਗੀ ਮੇਰੀ ਸਾਈਡ ਤੋਂ ਏਸੀ ਵਾਲੀ ਏਸੀ ਵੈਂਟ ਤੋਂ, ਔਰ ਤੁਸੀਂ ਇਹਨੂੰ ਟੈਂਪਰੇਚਰ ਵਧਾਓਗੇ ਤੁਹਾਨੂੰ ਉਧਰ ਗਰਮ ਹਵਾ ਆਊਗੀ।
ਠੀਕ ਹੈ।
ਪਹਿਲਾਂ ਮੈਂ ਸੈਟਲਾਈਟ ਵਿਊ ਦੇਖ ਸਕਦੇ ਤੁਸੀਂ, ਇਹਨੂੰ ਮੈਂ ਜ਼ੂਮ ਵੀ ਕਰ ਸਕਦਾ ਹਾਂ, ਠੀਕ ਹੈ, ਜ਼ੂਮ ਆਊਟ ਵੀ ਕਰ ਸਕਦਾ।
ਹਾਂਜੀ, ਠੀਕ ਹੈ।
ਹੁਣ ਇਹ ਬੈਕ ਕੈਮਰਾ ਦੀ ਕਲੈਰਿਟੀ ਦੇਖੋ ਤੁਸੀਂ, ਇਹ ਬੈਕ ਕੈਮਰਾ ਕਲੈਰਿਟੀ ਹੈ, ਰਾਤ ਨੂੰ ਵੀ ਸੇਮ ਰਹੂਗੀ।
ਹਾਂਜੀ, ਮੈਂ ਗੱਲ ਕਰਨ ਹੀ ਲੱਗਿਆ ਜੀ।
ਘੱਟੋ ਘੱਟ ਲੱਖ 1.5 ਲੱਖ ਕੱਲਾ ਮਿਊਜ਼ਿਕ ਦਾ ਪ੍ਰਾਈਸ। ਹੁਣ ਕਈ ਕਸਟਮਰਸ ਹੁੰਦੇ ਆ, ਇਹਦੇ ਨਾਲ ਕਿ ਸਿਆਲਾਂ ਵਿੱਚ ਮੇਰੀ ਜਿਹੜੀ ਸੀਟ ਹੈਗੀ ਆ ਉਹ ਗਰਮ ਹੋ ਜਾਏਗੀ ਤੇ ਸਰਦੀਆਂ ਠੰਡੀ ਹੋ ਜਾਏਗੀ।
ਠੀਕ ਹੈ। ਠੀਕ ਹੈ, ਸੀਟਾਂ।
ਸਭ ਤੋਂ ਪਹਿਲਾਂ ਜਿਹੜੀ ਸੀਟ ਹੈ ਨਾ, ਇਲੈਕਟ੍ਰੋਨਿਕ ਐਡਜਸਟੇਬਲ ਆ 8 ਤਰੀਕਿਆਂ ਨਾਲ, 8 ਵੇ ਐਡਜਸਟੇਬਲ। ਵਾਸਤੇ ਜ਼ਰੂਰੀ ਨਹੀਂ ਫਰੰਟ ਵਾਸਤੇ ਨਹੀਂ ਆ, ਅਗਰ ਬੈਕ ਤੇ ਵੀ ਗੱਡੀ ਕਰਾਂਗਾ ਬੈਕ ਤੇ ਵੀ ਵਾਰਨਿੰਗ ਦੇਗੀ, ਆਪੇ ਬ੍ਰੇਕ ਅਪਲਾਈ ਕਰ ਦੇਗੀ। ਅਗਰ ਮੈਂ ਬਾਰੀ ਖੋਲੂੰਗਾ ਤਾਂ ਵੀ ਮੈਨੂੰ ਦੱਸ ਦੇਗੀ, ਅਗਰ ਮੈਂ ਸਾਈਡ ਤੇ ਮੋੜਾਂਗਾ ਤਾਂ ਵੀ ਬਲਾਈਂਡ ਸਪੋਟ ਤੋਂ ਕੋਈ ਵੀ ਗੱਡੀ ਆਊਗੀ ਮੈਨੂੰ ਨਹੀਂ ਦਿਖਦੀ ਪਈ ਜਿਹੜੀ ਬਲਾਈਂਡ ਸਪੋਟ ਤੋਂ, ਤਾਂ ਵੀ ਇਹ ਬ੍ਰੇਕ ਆਪੇ ਆਪ ਮਾਰ ਦੂਗੀ।
ਠੀਕ ਹੈ। ਠੀਕ ਹੈ। ਇਹਨੇ ਗੱਡੀ ਸਟਾਰਟ ਕੀਤੀ, ਜਮੀ ਨਹੀਂ ਪਤਾ ਲੱਗਿਆ।
ਸਰ ਇਹ ਹੈ ਕਿ ਬਿਲਕੁਲ ਸਾਇਲੈਂਸ ਪਾਵਰ ਹੈ, ਮਤਲਬ ਕਿ ਬਿਲਕੁਲ ਸਾਇਲੈਂਸ ਹੈਗੀ ਆ ਕਾਰ, ਇਹਦੇ ਵਿੱਚ ਤੁਹਾਨੂੰ ਬਿਲਕੁਲ ਸਾਊਂਡ ਇੰਜਨ ਨੋਇਸ ਨਹੀਂ ਹੈਗੀ।
ਹਾਂਜੀ, ਮੈਂ ਸਾਇਲੈਂਟ ਇੰਜਨ, ਮਾੜੀ ਮਾੜੀ ਜਿਹੀ ਆਵਾਜ਼ ਆਉਂਦੀ ਹੈ ਟਕ ਟਕ ਜੀ, ਮਿੱਤਰੋ ਤੁਹਾਨੂੰ ਸੁਣਦੀ ਹੋਣੀ ਆ। ਬਾਕੀ ਆਪਾਂ ਮਾਈਕ ਵੀ ਜਮਾ ਕੋਲ ਕਰ ਲੈਣੇ ਆ। ਹੁਣ ਦੇਖੋ, ਹੁਣ ਫੀਲ ਆਉਂਦੀ ਹੋਣੀ ਆ ਤੁਹਾਨੂੰ ਇੰਜਨ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਤੇ ਮਿੱਤਰੋ ਆਪਾਂ ਖੜੇ ਆ Hyundai ਵਾਲੇ ਵੀਰਾਂ ਕੋਲ, ਤੇ ਪਿੱਛੇ ਗੱਡੀ ਖੜੀ ਦੇਖ ਹੀ ਲਈ ਹੋਣੀ ਆ ਤੁਸੀਂ, Creta ਗੱਡੀ ਜਿਹੜੀ ਕਿ ਇਸੇ ਹਫਤੇ ਲਾਂਚ ਹੋਈ ਆ। ਸੋ ਬਹੁਤ ਵੀਰਾਂ ਨੂੰ ਵੇਟ ਹੋਣੀ ਆ ਵੀ ਨਵੀਂ Creta launch ਕਰਤੀ ਤੇ ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਪਾ ਤੇ ਪਹਿਲਾਂ ਵਾਲੀ ਗੱਡੀ ਆ ਜਿਹੜੀ ਉਹਦੇ ਨਾਲੋਂ ਕੀ ਕੀ ਚੇਂਜਸ ਕਰਤੇ ਇਹ ਗੱਡੀ ਦੇ ਵਿੱਚ। ਸੋ ਸਾਰੀ ਜਾਣਕਾਰੀ ਵੀਰ ਆਪਾਂ ਨੂੰ ਰਵੀ ਦੇਣਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਆਪਣੇ ਪੇਜ ਤੇ ਤੁਹਾਡਾ, ਜਿਹੜਾ ਟਾਈਮ ਕੱਢਿਆ ਆਪਦਾ ਕੀਮਤੀ।
ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ thank you sir.
ਤੇ ਹੁਣ ਜੇ ਆਪਾਂ Creta ਦੀ ਗੱਲ ਕਰੀਏ, ਬਹੁਤ ਵੀਰਾਂ ਨੂੰ ਵੇਟ ਸੀ, ਜਿਵੇਂ ਕਹਿੰਦੇ Creta ਲਵਰ ਜਿਹੜੇ ਸੀਗੇ ਉਹਨਾਂ ਦੀ ਪੂਰੀ ਡ੍ਰੀਮ ਹੀ ਸੀ ਵੀ ਐਤਕੀ ਪਤਾ ਨਹੀਂ ਕੀ ਕੱਢਣਗੇ ਸਾਪਾ ਹਨਾ।
ਜੀ ਸਰ, ਜੀ
ਤੇ ਕਿਵੇਂ ਹੁਣ ਕੰਪਨੀ ਨੇ ਕੀ ਕੀ ਚੇਂਜਸ ਕਰਤੇ ਇਹਦੇ ਵਿੱਚ?
ਜਿੱਦਾਂ ਕਿ ਸਰ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਵੀ ਆ।
ਹਾਂਜੀ।
ਤੋ ਜਿੱਦਾਂ ਕਿ ਤੁਸੀਂ ਕਹਿ ਰਹੇ ਕਿ ਕਾਫੀ ਕਸਟਮਰਸ ਨੂੰ ਵੇਟ ਸੀਗੀ, ਇਹ ਗੱਲ ਸੱਚ ਹੈ ਕਿ ਕਾਫੀ ਕਸਟਮਰ ਨੂੰ Creta ਦੇ 2024 ਵਿੱਚ ਫੇਸਲਿਫਟ ਲਾਂਚ ਹੋਣਾ ਸੀਗਾ, ਕਾਫੀ ਕਸਟਮਰ ਨੂੰ ਵੇਟ ਸੀਗੀ ਔਰ ਜੋ ਕਸਟਮਰ ਦੀ ਉਮੀਦਾਂ ਸੀਗੀਆਂ ਵਾਕਿਆ ਜੋ ਗੱਡੀ ਹੈਗੀ ਆ ਉਹਨਾਂ ਦੀ ਉਮੀਦਾਂ ਤੇ ਖਰੀ ਉਤਰੀ ਆ।
ਹਾਂਜੀ। ਹਾਂਜੀ।
ਹੁਣ ਤੁਸੀਂ ਇਹ ਵੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ Creta ਦੇ ਵਿੱਚ ਜਿਸ ਸ਼ੇਪ ਤੇ ਚੇਂਜ ਕੀਤੀ ਕੀਤੀ ਹੈ, ਪਲੱਸ ਇਹਦੇ ਵਿੱਚ ਸੇਫਟੀ ਨੂੰ ਲੈ ਕੇ, ਕਸਟਮਰ ਦੇ ਕੰਫਰਟ ਨੂੰ ਲੈ ਕੇ ਕਾਫੀ ਕੰਪਨੀ ਨੇ ਜੋ ਹੈ ਇਹਦੇ ਵਿੱਚ ਅਪਡੇਸ਼ਨ ਕੀਤੀ ਆ।
ਹਾਂਜੀ, ਠੀਕ ਹੈ।
ਸਭ ਤੋਂ ਪਹਿਲਾਂ ਤੁਸੀਂ ਵੇਖ ਸਕਦੇ ਹੋ ਗੱਡੀ ਦੀ ਫਰੰਟ ਲੁੱਕ।
ਠੀਕ ਹੈ।
ਫਰੰਟ ਲੁੱਕ ਵਿੱਚ ਇਹਦਾ Hyundai ਦਾ ਨਿਊ Creta ਦਾ ਲੋਗੋ, ਇਹਦੀ ਨਿਊ ਪੈਰਾਮੈਟ੍ਰਿਕ ਗ੍ਰਿਲ, ਔਰ ਇਹਦੇ ਵਿੱਚ ਵੇਖੋ ਤੁਸੀਂ ਇਹ ਜਿਹੜੀ ਫਰੰਟ ਲਾਈਟ ਹੈਗੀ ਆ ਕਨੈਕਟਿੰਗ ਹੈ, ਇਹ ਫੁੱਲੀ ਕਨੈਕਟਿੰਗ ਹੈ, ਰਾਤ ਨੂੰ ਬੋਲੀਏ ਤਾਂ ਜਗਦੀ ਹੈ।
ਹਾਂਜੀ। ਹਾਂਜੀ, ਠੀਕ ਹੈ।
ਠੀਕ ਹੈ।
ਰਾਤ ਨੂੰ ਪੂਰੀ ਜਗਦੀ ਹੈ, ਚਾਨਣਾ ਕਰਦੀ ਪੂਰਾ। ਪਲੱਸ ਇਹਦੇ ਵਿੱਚ ਤੁਸੀਂ ਵੇਖੋ ਕਿ ਕੁਆਡ ਬੀਮ ਦੇ ਹੈਡਲੈਂਪ ਆ ਜਾਂਦੇ ਆ, ਇਹ ਸਾਈਡ ਤੇ ਏਅਰ ਕਰਟਨ ਆ ਜਾਂਦੇ ਆ, ਪਲੱਸ ਤੁਹਾਡਾ ਫਰੰਟ ਤੇ ਪਾਰਕਿੰਗ ਕੈਮਰਾ ਵੀ ਆ ਜਾਂਦਾ ਇਹਦੇ ਵਿੱਚ।
ਹਾਂਜੀ, ਠੀਕ ਹੈ। ਪਾਰਕਿੰਗ ਕੈਮਰਾ, ਜੇ ਆਪਾਂ ਫਰੰਟ ਲੁੱਕ ਦੀ ਗੱਲ ਕਰੀਏ, ਲਗਭਗ ਆਪਾਂ ਕਹਿ ਸਕਦੇ ਹਾਂ ਪੂਰੀ ਦੀ ਪੂਰੀ ਲੁੱਕ ਚੇਂਜ ਹੋ ਗਈ ਗੱਡੀ ਦੀ।
ਜੀ। ਪੂਰੀ ਪੂਰੀ ਲਕਸ ਹੈ, ਪੂਰੀ ਸਰ ਲਗਜ਼ਰੀ ਗੱਡੀ ਹੋ ਗਈ ਆ ਪੂਰੀ।
ਤੇ ਜਿਵੇਂ ਕਹਦੀਏ ਜਦੋਂ ਬੰਦਾ ਦੂਰੋਂ ਗੱਡੀ ਨੂੰ ਦੇਖਦਾ, ਇੱਕ ਤਰ੍ਹਾਂ ਦਾ ਆਹ ਬੋਨਟ ਵਾਲੀ ਸ਼ੇਪ ਆ ਜਿਹੜੀ ਰੇਂਜ ਰੋਵਰ ਦਾ ਭੁਲੇਖਾ ਪਾਉਂਦੀ ਆ ਗੱਡੀ, ਪੂਰਾ ਫੁੱਲ ਭੁਲੇਖਾ ਪਾਉਂਦੀ ਆ।
ਮੈਂ ਕਿਹਾ ਸਰ ਪੂਰਾ ਪੂਰਾ।
ਤੇ ਗੱਲ ਕਰੀਏ ਲੁੱਕ ਦੀ, ਲੁੱਕ ਦੱਸਿਓ ਮਿੱਤਰੋ, ਕਮੈਂਟ ਵੀ ਕਰਕੇ ਦੱਸਿਓ ਵੀ ਲੁੱਕ ਨਵੀਂ ਕਿਵੇਂ ਲੱਗੀ। ਤੇ ਹੁਣ ਜੇ ਆਪਾਂ ਹਾਂਜੀ
ਹੁਣ ਸਰ ਇਹਦੀ ਸਾਈਡ ਲੁੱਕ ਦੀ ਗੱਲ ਕਰੀਏ, ਸਾਈਡ ਟਾਇਰ ਪ੍ਰੋਫਾਈਲ ਗੱਲ ਕਰਦੇ ਆਪਾਂ। ਸਭ ਤੋਂ ਪਹਿਲਾਂ Creta ਦੇ ਅਲੋਏ ਵੀਲ ਵੀ ਚੇਂਜ ਕੀਤੇ, diamond cut new alloy wheel, new alloy wheel ਆਉਂਦੇ ਆ ਨਿਊ ਡਿਜ਼ਾਈਨ ਦੇ ਨਾਲ 17 ਇੰਚ ਦੇ।
ਹਾਂਜੀ ਹਾਂਜੀ ਹਾਂਜੀ,
ਇਹਨੂੰ ਚਾਰੇ ਡਿਸਕ ਬ੍ਰੇਕਾਂ ਆਉਂਦੀਆਂ ਵਾ, ਭਾਵੇਂ ਬੇਸ ਮਾਡਲ ਲਓ, ਇਹਦੇ ਵਿੱਚ ਸੇਫਟੀ ਦਾ ਵੀ ਪੂਰਾ ਧਿਆਨ ਹੈ।
ਠੀਕ ਹੈ, ਚਾਰੇ ਡਿਸਕ ਬ੍ਰੇਕਾਂ ਨੇ। ਠੀਕ ਹੈ,
ਚਾਰੇ ਡਿਸਕ ਬ੍ਰੇਕਾਂ ਆਉਣਗੇ ਸੇਫ ਬੇਸ ਮਾਡਲ 'ਚ ਤੇ 6 ਏਅਰ ਬੈਗ ਜਿਹੜੇ ਆ ਇਹਦੇ ਸਟੈਂਡਰਡ ਹੈ 6 ਆਪਣੇ ਬੇਸ ਮਾਡਲ ਦੇ।
ਠੀਕ ਹੈ, ਠੀਕ ਹੈ। ਮਤਲਬ ਜੇ ਆਪਾਂ ਗੱਲ ਕਰੀਏ ਸੇਫਟੀ, ਚਾਹੇ ਬੰਦਾ ਬੇਸ ਮਾਡਲ ਲੈ ਲੇ ਚਾਹੇ ਟੌਪ ਲੈ ਲੇ, ਸੇਫਟੀ ਉਨੀ ਹੋ।
ਸੇਫਟੀ ਪੂਰੀ ਮਿਲੂਗੀ
ਚਾਰੇ ਬ੍ਰੇਕਾਂ ਮਿੱਤਰੋ ਡਿਸਕ ਨੇ। ਤੇ ਪਿੱਛੇ ਵਾਲੇ ਪਾਸੇ ਨੂੰ ਜੇ ਆਪਾਂ ਆਈਏ, ਆਹ ਲੁੱਕ ਦੇ ਵਿੱਚ ਕੀ ਕੀ ਚੇਂਜਸ ਕਰਤੇ?
ਸਰ। ਜਿਹੜੀ ਬੈਕ ਲੁੱਕ ਹੈਗੀ ਆ, ਬੈਕ ਲੁੱਕ ਦੀ ਇਹ ਦੇਖੀਏ ਨਾ, ਇਹਦੇ ਵਿੱਚ ਜਿਹੜੀ ਆ ਲਾਈਟ ਜਿਹੜੀ ਇਹ ਵੀ ਬਿਲਕੁਲ ਕਨੈਕਟਿੰਗ ਹੈ, ਐਡਜੋਇਨਿੰਗ ਟੇਲ ਲੈਂਪ, ਇਹਨੂੰ ਟੇਲ ਲੈਂਪ ਹੈ ਪੂਰਾ ਕਨੈਕਟਿੰਗ ਆ।
ਹਾਂਜੀ
ਅਗਰ ਆਪਾਂ ਬ੍ਰੇਕ ਅਪਲਾਈ ਕਰਦੇ ਆ ਜਾਂ ਆਪਣੀ ਲਾਈਟ ਜਿਹੜੀ ਆ ਫੁੱਲ ਕਰਦੇ ਆ, ਇਹ ਵੀ ਰਾਤ ਨੂੰ ਜਗਦੀ ਆ ਪੂਰੀ।
ਹਾਂਜੀ, ਠੀਕ ਹੈ, ਸਾਰੀ ਜਗਦੀ ਹੈ ਮਿੱਤਰੋ।
ਬੂਟ ਸਪੇਸ ਦਿਖਾ ਦਿੰਦੇ ਗੱਡੀ ਦੀ।
ਬੂਟ ਸਪੇਸ ਪੂਰੀ ਫੁੱਲ ਆ ਗੱਡੀ ਦੇ। ਬਾਕੀ ਫਰੰਟ ਕੈਮਰਾ ਤੇ back camera.
Front camera, parking sensor, back camera ਵੀ ਹੈਗਾ।
ਹਾਂਜੀ,
ਇਹਦੇ 'ਚ 360 ਕੈਮਰਾ ਹੈ ਇਹਦੇ ਵਿੱਚ।
360।
ਹਾਂ, ਅਡਾਸ ਇਹਦੇ ਵਿੱਚ ਐਡ ਕੀਤਾ ਗਿਆ ਵਾ ਲੈਵਲ 2 ਦਾ, ਇਹਦੇ ਵਿੱਚ 360 ਕੈਮਰਾ ਆਉਂਦਾ।
ਹਾਂਜੀ, ਤੇ ਬਾਕੀ ਮਿੱਤਰੋ ਬੂਟ ਸਪੇਸ ਦੇਖੋ ਗੱਡੀ ਦੀ ਕਿੰਨੀ ਹੈਗੀ। ਕੁੱਲ ਮਿਲਾ ਕੇ ਵੀ Creta ਵਾਲਿਆਂ ਨੇ ਪੂਰੀ ਗਰਦ ਕੱਢਤੀ ਮਿੱਤਰੋ ਗੱਡੀ ਦੀ। ਤੇ ਹੁਣ ਆਪਾਂ ਵਿੱਚ ਗੱਲ ਕਰੀਏ ਅੰਦਰੋਂ ਕੀ ਕੀ ਚੇਂਜਸ ਕਰਤੇ ਨੇ।
ਆਓ ਸਰ, ਆਓ ਸਰ, ਅੰਦਰੋਂ ਤੁਹਾਨੂੰ ਵਿਖਾਉਂਦੇ ਆ।
ਹੁਣ ਮਿੱਤਰੋ ਤੁਹਾਨੂੰ ਗੱਡੀ ਅੰਦਰੋਂ ਦਿਖਾਉਣੇ ਆ ਵੀ ਕੀ ਕੀ ਚੇਂਜਸ ਗੱਡੀ ਦੇ ਵਿੱਚ ਕੀਤੇ ਗਏ ਨੇ।
ਆ
ਤੇ ਇੱਕ ਵਾਰੀ ਅੰਦਰ ਡੈਸ਼ਬੋਰਡ ਦੀ ਮਾਰਦੀ ਕੈਮਰਾ ਮਿੱਤਰੋ, ਪੂਰਾ ਕਲਾਸਿਕ ਕਰਤਾ ਡੈਸ਼ਬੋਰਡ।
ਜੀ
ਹਾਂਜੀ
ਸਰ, ਇਹਦੇ ਵਿੱਚ ਜਿਹਦਾ ਕਹਿੰਦੇ ਆ ਕਿ ਜੋ ਇਹਦਾ ਨਾ ਸਭ ਤੋਂ ਪਿਆਰਾ ਚੀਜ਼ ਮੈਨੂੰ ਵੀ ਲੱਗਦੀ ਹੈ ਨਾ, ਉਹ ਹੈਗਾ ਇਹਦਾ ਡੈਸ਼ਬੋਰਡ ਕਲਸਟਰ।
ਹਾਂਜੀ
ਡੈਸ਼ਬੋਰਡ ਦਾ ਤੁਸੀਂ ਕਲਰ ਵੇਖੋ, ਜੋ ਕਿ ਹੁਣ ਨਿਊ ਇਹਦੇ 'ਚ ਐਡ ਕੀਤਾ ਗਿਆ ਵਾ ਹੈ, ਗੋਸ ਬੇਸ ਗ੍ਰੇ ਕਲਰ ਕੀਤਾ ਨਾ, ਬੌਸ ਗ੍ਰੇ ਤੇ ਕਿਸੇ।
ਹਾਂਜੀ
ਸੋ ਜਿਹੜਾ ਇਹਦਾ ਕਲਸਟਰ ਹੈ ਸਾਰਾ ਡਿਜੀਟਲ ਕਲਸਟਰ ਹੈ।
ਹਾਂਜੀ,
ਟੱਚ ਸਕਰੀਨ ਦੀ ਤੁਸੀਂ ਸੈਂਸਿਟਿਵ ਵੇਖੋ, ਬਿਲਕੁਲ ਹੈਂਗ ਨਹੀਂ ਕਰਦੀ, ਪੂਰੀ ਸਮੂਥ ਟੱਚ ਹੈ।
ਠੀਕ ਹੈ, ਪੂਰੀ ਸਮੂਥ ਟੱਚ ਹੈਗੀ। ਤੇ ਜਿਵੇਂ ਕਿ ਇਹਦੀ ਮੀਟਰ ਵੀ ਜਦੋਂ ਵੀਰ ਨੇ ਚਾਬੀ ਲਈ ਉਦੋਂ ਬਾਅਦ ਦੇ ਵਿੱਚ ਆਏ ਹਨਾ।
ਮੀਰ ਜਿਹੜਾ ਕਿ ਨਾ, ਹਾਂਜੀ, ਇਹਦੇ ਵਿੱਚ ਜਿੱਦਾਂ ਹੁਣ ਵੇਖੋ ਨਾ, ਮੇਰਾ ਨਾ ਇਹ 'ਚ ਨਾ 360 ਕੈਮਰਾ ਐਡ ਕੀਤਾ ਆ।
ਹਾਂਜੀ
ਸਟੀਅਰਿੰਗ ਤੇ ਮੇਰਾ ਲੈਦਰ ਰੈਪ ਹੈਗਾ ਹੀ ਹੈਗਾ, ਜਿਹਦੇ ਵਿੱਚ ਮੇਰੇ ਸਾਰੇ ਬੇਸਿਕ ਕੰਟਰੋਲ ਆ।
ਹਾਂਜੀ ਹਾਂਜੀ
ਇਹਦੇ ਵਿੱਚ ਜਿੱਦਾਂ 360 ਕੈਮਰਾ ਮੈਂ ਤੁਹਾਨੂੰ ਦੱਸ ਰਿਹਾ ਸੀ ਨਾ, 360 ਕੈਮਰਾ ਕਿੱਦਾਂ। ਹੁਣ ਅਗਰ ਮੈਂ ਨਾ ਸਭ ਤੋਂ ਪਹਿਲਾਂ ਤੋਂ ਅਗਰ ਮੈਂ ਗੱਡੀ ਆਪਣਾ ਰਾਈਟ ਨੂੰ ਟਰਨ ਕਰਨੀ ਆ, ਤੇ ਜਿੱਧਰ ਨੂੰ ਮੈਂ ਆਪਣਾ ਸਟੀਅਰਿੰਗ ਟਰਨ ਕਰਾਂਗਾ, ਜਿੱਧਰ ਨੂੰ ਮੈਂ ਆਪਣੇ ਇੰਡੀਕੇਟਰ ਨੂੰ ਟਰਨ ਕਰਾਂਗਾ, ਉਧਰ ਨੂੰ ਇਹਦੇ ਵਿੱਚ ਕਲਸਟਰ ਤੇ ਵੇਖੋ ਤੇ ਕੈਮਰਾ ਖੁੱਲ ਜਾਏਗਾ।
ਹਾਂਜੀ
ਦੇਖੋ, ਆਹ ਦੇਖੋ।
ਹਾਂਜੀ, ਉਹ ਖੁੱਲ ਗਿਆ ਕੈਮਰਾ।
ਹੁਣ ਅਗਰ ਮੈਂ ਇਹੀ ਮੈਂ ਲੈਫਟ ਨੂੰ ਟਰਨ ਕਰੂੰਗਾ ਤਾਂ ਲੈਫਟ ਵਾਲੀ ਸਾਈਡ ਤੇ ਮੇਰਾ ਕੈਮਰਾ ਖੁੱਲ ਜਾਏਗਾ।
ਠੀਕ ਹੈ।
ਠੀਕ ਹੈ,
ਲੈ ਵੀ ਮਿੱਤਰੋ, ਜਿਵੇਂ ਕਿ ਇਹਦੀ ਆਸੇ-ਪਾਸੇ ਝਾਕਣ ਵਾਲਾ ਜਮਾ ਕੰਮ ਹੀ ਨਿਮੇੜਤਾ Creta ਵਾਲਿਆਂ ਨੇ, ਵੀਰਾਂ ਨੇ ਹਨਾ, Hyundai ਵਾਲਿਆਂ ਨੇ। ਜਿਹੜਾ ਡਿੱਪਰ ਤੁਸੀਂ ਜਿੱਧਰਲਾ ਦਵੋਗੇ ਉਧਰਲਾ ਕੈਮਰਾ ਖੁੱਲ ਜੂਗਾ, ਉਧਰਲਾ ਕੈਮਰਾ ਖੁੱਲ ਜੂ।
ਉਧਰ ਨਹੀਂ ਸਰ ਖੋਲੇ, ਉਧਰ ਨਹੀਂ ਖੋਲੇਗਾ ਉਧਰ ਨੂੰ।
ਜਿਵੇਂ ਹੁਣ ਇਹ ਵੀਰ ਨੇ ਗੱਡੀ ਸਟਾਰਟ ਕੀਤੀ, ਜਮੀ ਨਹੀਂ ਪਤਾ ਲੱਗਿਆ।
ਸਰ ਇਹ ਹੈ ਕਿ ਬਿਲਕੁਲ ਸਾਇਲੈਂਸ ਪਾਵਰ ਹੈ, ਮਤਲਬ ਕਿ ਬਿਲਕੁਲ ਸਾਇਲੈਂਸ ਹੈਗੀ ਆ ਕਾਰ।
ਹਾਂਜੀ
ਇਹਦੇ ਵਿੱਚ ਤੁਹਾਨੂੰ ਬਿਲਕੁਲ ਸਾਊਂਡ ਇੰਜਨ ਨੋਇਸ ਨਹੀਂ ਹੈਗੀ।
ਹਾਂਜੀ
ਇਹਦਾ ਹੈ ਕਿ ਸਰ ਇਹ ਕਹਿੰਦੇ ਇੰਜਨ ਜਿਹੜਾ ਵਾ ਮੋਸਟ ਰਿਫਾਈਨ ਇੰਜਨ ਹੈਗਾ ਵਾ, ਜੋ ਕਿ ਇੱਕ ਨਾ ਬੋਲੀਏ RDE basics phase 2 engine ਹੈ, ਜੋ ਕਿ ਕਹਿੰਦਾ ਨੇਚਰ ਨੂੰ ਲੈ ਕੇ ਵੀ ਧਿਆਨ ਚ ਰੱਖਿਆ ਹੈਗਾ ਕਿ ਨੇਚਰ ਦਾ ਵੀ ਜ਼ਿਆਦਾ ਹਾਰਮ ਨਾ ਹੋਵੇ, ਪੋਲਿਊਸ਼ਨ ਜ਼ਿਆਦਾ ਨਾ ਹੋਵੇ, ਇੰਜਨ ਨੋਇਸ ਨਾ ਹੋਵੇ ਜ਼ਿਆਦਾ।
ਹਾਂਜੀ, ਠੀਕ ਹੈ। ਤੇ ਇੰਜਨ ਜਿਹਦੀ ਹੁਣ ਆਪਾਂ ਗੱਲ ਕਰੀਏ, ਕਿੰਨੇ ਸੀਸੀ ਦਾ ਇੰਜਨ? ਪਹਿਲਾਂ ਵਾਲਾ ਸੇਮ ਹੀ ਆ ਇੰਜਨ?
ਸਰ ਇੰਜਨ ਸਰ ਸੇਮ ਹੀ ਹੈ, ਇੰਜਨ ਵੇਰੀਏਸ਼ਨ ਸੇਮ। ਹਾਂ, ਇਹਦੇ ਵਿੱਚ ਨਾ ਇੱਕ ਨਿਊ ਇੰਜਨ ਐਡ ਕੀਤਾ ਕੰਪਨੀ ਨੇ, ਜੋ ਕਿ ਪਹਿਲਾਂ Creta ਵਿੱਚ ਆਉਂਦਾ ਸੀਗਾ 1.4 ਟਰਬੋ ਟਰਬੋ ਇੰਜਨ, ਹੁਣ ਇਹਦੇ ਵਿੱਚ 1.5 ਨਾਲ ਟਰਬੋ ਐਡ ਕੀਤਾ ਗਿਆ ਵਾ।
ਹਾਂਜੀ ਹਾਂਜੀ,
ਟਰਬੋ ਸਰ ਪਹਿਲਾਂ ਕੀ ਹੁੰਦਾ ਵਾ, ਹੁਣ ਪੈਟਰੋਲ ਗੱਡੀ ਹੁੰਦੀ ਹੈ, ਸਾਰੇ ਬੋਲਦੇ ਆ ਪੈਟਰੋਲ ਗੱਡੀ ਨਹੀਂ ਲੈਣੀ, ਮਜ਼ਾ ਨਹੀਂ ਆਉਂਦਾ ਚਲਾ ਕੇ, ਕਿਉਂਕਿ ਉਹਦੀ ਪਿਕਅਪ ਨਹੀਂ ਹੁੰਦੀ ਨਾ।
ਠੀਕ ਹੈ। ਹਾਂਜੀ ਹਾਂਜੀ,
ਹੁਣ ਕੰਪਨੀ ਨੇ ਉਸ ਚੀਜ਼ ਦਾ ਸੋਲੂਸ਼ਨ ਕੱਢਿਆ ਵਾ, ਉਹਨਾਂ ਨੇ 1.5 ਦੇ ਪੈਟਰੋਲ ਦੇ ਨਾਲ ਟਰਬੋ ਐਡ ਕਰਤਾ, ਜੋ ਕਿ ਸਾਨੂੰ ਡੀਜ਼ਲ ਦੇ ਮੁਕਾਬਲੇ ਪਿਕਅਪ ਦਊਗਾ, ਡੀਜ਼ਲ ਦੇ ਮੁਕਾਬਲੇ ਹੀ ਪਿਕਅਪ ਹੋਊਗਾ।
ਠੀਕ ਹੈ। ਪਿਕਅਪ ਉਨੀ ਹੋਊਗੀ। ਤੇ ਜੇ ਹੁਣ ਇਹਦੀ ਗੱਡੀ ਦੀ ਗੱਲ ਕਰੀਏ, ਸਟਾਰਟ ਖੜੀ ਆ ਹੁਣ?
ਇਹ ਬਿਲਕੁਲ ਸਟਾਰਟ ਆ ਸਰ, ਦੇਖੋ ਤੁਹਾਨੂੰ ਬਿਲਕੁਲ ਨਹੀਂ ਲੱਗ ਰਿਹਾ
ਜਮੇ ਨਹੀਂ, ਫੀਲ ਹੀ ਨਹੀਂ ਹੁੰਦਾ ਮਿੱਤਰੋ, ਦੇਖ ਸਕਦੇ ਹੋ ਗੱਡੀ ਸਟਾਰਟ ਖੜੀ ਆ, ਵਿੱਚ ਬੈਠੇ ਨੂੰ ਨਹੀਂ ਪਤਾ ਲੱਗਦਾ।
ਨਾ, ਪਤਾ ਨਹੀਂ ਲੱਗਦਾ ਸਰ।
ਠੀਕ ਹੈ। ਤੇ ਜਿਵੇਂ ਆਹ ਹੁਣ ਆਪਾਂ ਇੱਧਰ ਦੇਖਦੇ ਆ ਵੀ ਟੈਂਪਰੇਚਰ 2, ਇਹ ਕੀ ਹੈ ਗੱਲ ਆ?
ਸਰ ਇਹ ਕਿੱਦਾਂ ਹੁਣ ਇਹ ਜਿੱਦਾਂ ਨਾ ਤੁਸੀਂ ਮੇਰੇ ਨਾਲ ਬੈਠੇ ਹੋ, ਮੈਂ ਸਪੋਜ਼ ਕਰੋ ਡਰਾਈਵ ਕਰਕੇ ਚਲਾ ਰਿਹਾ, ਮੈਨੂੰ ਹੁਣ ਮੰਨ ਲਓ ਬੋਲੋ ਕਿ ਬੁਖਾਰ ਹੋ ਗਿਆ, ਜਾਂ ਮੈਨੂੰ ਥੋੜਾ ਮੈਨੂੰ ਠੰਡੀ ਹਵਾ ਚਾਹੀਦੀ, ਤੁਹਾਨੂੰ ਗਰਮ ਹਵਾ ਚਾਹੀਦੀ ਆ।
ਹਾਂਜੀ ਹਾਂਜੀ, ਹਾਂ, ਮੈਨੂੰ ਗਰਮ ਚਾਹੀਦੀ ਆ।
ਮੈਂ ਕੀ ਕਰਾਂਗਾ, ਮੈਂ ਇੱਥੋਂ ਆਪਣਾ ਕੰਟਰੋਲ ਕਰ ਸਕਦਾ ਵਾਂ। ਮੇਰਾ 19 ਚੱਲਦਾ ਪਿਆ ਵਾ, ਮੈਨੂੰ ਠੰਡੀ ਹਵਾ ਆਊਗੀ ਮੇਰੀ ਸਾਈਡ ਤੋਂ ਏਸੀ ਵਾਲੀ ਏਸੀ ਵੈਂਟ ਤੋਂ, ਔਰ ਤੁਸੀਂ ਇਹਨੂੰ ਟੈਂਪਰੇਚਰ ਵਧਾਓਗੇ, ਤੁਹਾਨੂੰ ਉਧਰ ਗਰਮ ਹਵਾ ਆਊਗੀ।
ਠੀਕ ਹੈ
ਪਹਿਲਾਂ ਮੈਂ ਆਪਣੇ ਆਪ ਨਾਲ ਕਸਟਮਾਈਜ਼ ਕਰ, ਤੁਹਾਨੂੰ ਗਰਮ ਚਾਹੀਦੀ, ਮੈਨੂੰ ਠੰਡੀ ਚਾਹੀਦੀ ਆ। ਇਹ ਫੀਚਰ ਇਹਦੇ ਵਿੱਚ ਨਿਊ ਐਡ ਕੀਤਾ ਗਿਆ ਵਾ।
ਠੀਕ ਹੈ। ਮਤਲਬ ਜਿਵੇਂ ਕਹਿ ਦਈਏ ਮਿੱਤਰੋ, ਇੱਧਰਲੀ ਸਾਈਡ ਜੇ ਬੰਦਾ ਕਹਿੰਦਾ ਮੈਨੂੰ ਠੰਡੀ ਹਵਾ ਚਾਹੀਦੀ ਹੈ, ਗਰਮ ਚਾਹੀਦੀ ਆ, ਉਹ ਆਪਦੇ ਹਿਸਾਬ ਨਾਲ ਐਡਜਸਟ ਕਰ ਸਕਦਾ।
ਇਹੀ ਸੇਮ ਫੀਚਰ ਸਰ ਤੁਸੀਂ ਵੇਖੋਗੇ ਨਾ, ਇਹ ਸੇਮ ਫੀਚਰ ਲਗਜ਼ਰੀ ਕਾਰ ਜਿੱਦਾਂ ਰੋਲਸ ਰੋਇਸ ਹੋ ਗਈ, ਮਰਸੀਡੀਜ਼, BMW, ਉਹਨਾਂ 'ਚ ਇਹ ਫੀਚਰਸ ਹੁੰਦੇ ਆ।
ਠੀਕ ਹੈ। ਹਾਂਜੀ, ਜਿਵੇਂ ਡੈਸ਼ਬੋਰਡ ਦੀ ਵੀ ਆਪਾਂ ਲੁੱਕ ਦੀ ਗੱਲ ਕਰੀਏ, ਜਮਾ ਲਗਜ਼ਰੀ ਕਰਤਾ ਪੂਰਾ ਫੁੱਲ, ਜਮਾ ਸਮੂਥਲੀ ਟੱਚ ਆ।
ਬਹੁਤ ਸਰ, ਬਹੁਤ ਪਿਆਰਾ ਡੈਸ਼ਬੋਰਡ ਵੀ
ਤੇ ਮਿਊਜ਼ਿਕ ਸਿਸਟਮ ਇਹਦੇ 'ਚ?
ਸਰ। ਇਹਦੇ ਵਿੱਚ ਜਿਹੜਾ ਮਿਊਜ਼ਿਕ ਸਿਸਟਮ ਲੱਗਾ ਨਾ, Hyundai ਨੇ ਲਾਇਆ ਬੋਸ ਕੰਪਨੀ ਦਾ ਟੌਪ ਮਾਡਲ ਦੇ ਵਿੱਚ।
ਠੀਕ ਹੈ।
ਸਰ ਬੋਸ ਦੇ 7 ਸਪੀਕਰ ਆਉਂਦੇ ਇਹਦੇ ਵਿੱਚ। ਹੁਣ ਜਿਹੜਾ ਬੋਸ ਹੈ ਨਾ, ਇਹ ਬ੍ਰਾਂਡ ਹੈ ਇੱਕ ਮਿਊਜ਼ਿਕ ਦਾ, ਘੱਟੋ ਘੱਟ ਲੱਖ 1.5 ਲੱਖ ਕੱਲਾ ਮਿਊਜ਼ਿਕ ਦਾ ਪ੍ਰਾਈਸ।
ਹਾਂਜੀ ਹਾਂਜੀ
ਹੁਣ ਕਈ ਕਸਟਮਰਸ ਹੁੰਦੇ ਆ Creta ਲੈਂਦੇ ਆ ਜਾਂ ਕੋਈ ਵੀ ਗੱਡੀ ਲੈਂਦੇ ਨਾ, ਬਾਹਰੋਂ ਮਿਊਜ਼ਿਕ ਲਵਾਉਂਦੇ ਆ। ਉਹਦਾ ਕੀ ਹੁੰਦਾ ਵਾ ਕਿ ਬਾਹਰੋਂ ਅਸੀਂ ਸੈਟਿੰਗਸ ਕਰਾਉਂਦੇ ਆ ਨਾ, ਕੁਛ ਵੀ ਵਾਇਰ ਨਾਲ ਛੇੜਖਾਨੀ ਹੁੰਦੀ ਤੇ ਫਿਰ ਵਾਰੰਟੀ ਚੋਂ ਪਾਰਟ ਨਿਕਲ ਜਾਂਦੇ ਆ।
ਹਾਂਜੀ ਹਾਂਜੀ।
ਪਰ ਇਹਦੇ ਵਿੱਚ ਸਰ ਕੰਪਨੀ ਨੇ ਹੀ ਐਡਾ ਵਧੀਆ ਮਿਊਜ਼ਿਕ ਲਾ ਦਿੱਤਾ ਨਾ ਕਿ ਕਸਟਮਰਸ ਇਹ ਤੋਂ ਹੀ ਸੈਟੀਸਫਾਈਡ ਹੋ ਜਾਂਦਾ ਵਾ, ਬਾਹਰ ਤੋਂ ਲਗਵਾਉਣ ਦੀ, ਐਕਸਟਰਾ ਲਗਵਾਉਣ ਦੀ ਕੋਈ ਲੋੜ ਨਹੀਂ ਆ।
ਜਿਵੇਂ ਮਿੱਤਰੋ ਗੱਲ ਕਰੀਏ ਬੌਸ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਜਮਾ ਟੌਪ ਤੇ ਨੰਬਰ 1 ਕੰਪਨੀ ਆ, ਤੇ ਬੌਸ ਦੇ ਉਵੇਂ ਲੋਗੋ ਲੱਗੇ ਹੋਏ ਨੇ ਸਾਈਡ ਦੇ।
ਹਾਂਜੀ ਹਾਂਜੀ, ਬੋਸ ਦੇ ਸੱਤ।
ਬੌਸ ਦੇ ਸਪੀਕਰ ਜਿਵੇਂ ਕਿ ਲੱਖ ਰੁਪਏ ਦਾ ਤਾਂ ਲੱਖ ਤੋਂ ਪਲੱਸ ਦਾ ਤਾਂ ਇਹਦੇ ਮਿਊਜ਼ਿਕ ਸਿਸਟਮ ਹੀ ਲਾਤਾ ਕੰਪਨੀ ਨੇ।
ਹਾਂਜੀ ਹਾਂਜੀ,
ਤੇ ਜਿਵੇਂ ਤੁਸੀਂ ਕੈਮਰੇ ਦੀ ਗੱਲ ਕਰਤੀ, 360 ਡਿਗਰੀ ਕੈਮਰਾ ਮਾੜਾ ਜਿਹਾ ਉਹ ਦਿਖਾਓਗੇ?
360 ਕੈਮਰਾ ਸਰ ਲਓ ਜੀ। ਜਿੱਦਾਂ ਹੁਣ ਮੈਂ ਨਾ ਬੈਕ ਪਾਉਣਾ, ਮੈਂ ਬੈਕ ਕੈਮਰਾ ਪਾਉਣਾ ਇਹ ਤੋਂ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਆਹ ਤਾਂ ਮੇਰਾ ਆ ਗਿਆ ਸੈਟਲਾਈਟ ਵਿਊ, ਦੇਖ ਸਕਦੇ ਤੁਸੀਂ। ਇਹਨੂੰ ਮੈਂ ਜ਼ੂਮ ਵੀ ਕਰ ਸਕਦਾ ਹਾਂ, ਠੀਕ ਹੈ, ਜ਼ੂਮ ਆਊਟ ਵੀ ਕਰ ਸਕਦਾ।
ਹਾਂਜੀ, ਠੀਕ ਹੈ।
ਹੁਣ ਇਹ ਬੈਕ ਕੈਮਰਾ ਦੀ ਕਲੈਰਿਟੀ ਦੇਖੋ ਤੁਸੀਂ, ਇਹ ਬੈਕ ਕੈਮਰਾ ਕਲੈਰਿਟੀ ਹੈ ਰਾਤ ਨੂੰ ਵੀ ਸੇਮ ਰਹੂਗੀ।
ਹਾਂਜੀ, ਮੈਂ ਗੱਲ ਕਰਨੀ ਲੱਗਿਆ ਸੀ ਵੀ ਸਭ ਤੋਂ ਵੱਡੀ ਗੱਲ ਕਲੀਅਰਿਟੀ ਦੇਖੋ ਮਿੱਤਰੋ, ਕੈਮਰੇ ਦੀ ਕਲੀਅਰਿਟੀ ਪੂਰੀ ਫੁੱਲ ਆ। ਤੇ ਆ ਬਾਕੀ ਸੈਟਲਾਈਟ ਵਿਊ ਦੇਖੋ, ਉਹ ਵੀ ਜਮਾ ਸੇਮ ਹੀ ਆ।
ਹਾਂ, ਸੈਟਲਾਈਟ। ਹਾਂਜੀ, ਹੁਣ ਜਿੱਧਰ ਨੂੰ ਮੈਂ ਸਟੀਅਰਿੰਗ ਘੁਮਾਊਂਗਾ ਉਧਰ ਨੂੰ ਇਹ ਮੇਰਾ ਨਾ ਇਹ ਆਪਣੇ ਵਿਊ ਦੇਣਗੇ ਮੈਨੂੰ, ਉਧਰ ਨੂੰ ਗ੍ਰਾਫ ਘੁੰਮੇਗਾ।
ਠੀਕ ਹੈ, ਉਧਰ ਨੂੰ ਇਧਰੋਂ ਲੈਣਾ ਘੁੰਮਣਗੇ। ਹਾਂਜੀ,
ਔਰ ਇਹ ਵਾ ਇਹਦੇ ਵਿੱਚ ਨਿਊ ਐਡ ਕੀਤਾ 360। ਹੁਣ ਮੈਂ ਗੱਡੀ ਨੂੰ ਘੁਮਾਊਂਗਾ, ਪਿੱਛੇ ਲੈ ਕੇ ਜਾਊਂਗਾ ਨਾ, ਆਹ ਵੇਖੋ,
ਠੀਕ ਹੈ। ਹਾਂਜੀ, ਉਵੇਂ ਪਤਾ ਲੱਗਦਾ ਵਿੱਚ।
ਉਹ ਵੇਖੋ, ਪੂਰਾ ਦਿਖ ਰਿਹਾ ਤੁਹਾਨੂੰ।
ਇਹ ਤਾਂ ਮਿੱਤਰੋ ਜਿਵੇਂ ਗੇਮ 'ਚ ਹੁੰਦੀ ਆ ਉਵੇਂ ਵਿੱਚ ਸਕਰੀਨ ਤੇ ਦਿੰਦੀ ਆ, ਹਨਾ?
ਸੇਮ ਉਹ ਸਰ ਗੇਮ ਵੀ ਕਈ ਕਈ ਵਾਰ ਲੈਕ ਕਰਦੀ, ਪਰ ਇਹ ਚੀਜ਼ ਨਹੀਂ ਲੈਕ ਕਰਦੀ।
ਹਾਂਜੀ, ਜਿਵੇਂ ਕਿ ਅੱਗੇ ਆਪਾਂ ਜ਼ਿਆਦਾਤਰ ਲਗਭਗ ਸਾਰਿਆਂ ਨੇ ਖੇਡੀ ਹੋਣੀ ਆ, ਜਿਵੇਂ ਡਾਕਟਰ ਡਰਾਈਵਿੰਗ 'ਚ ਪਤਾ ਲੱਗਦਾ ਉਹਦੇ ਬੰਦੇ ਨੇ ਪਾਰਕਿੰਗ ਕਰਨੀ ਆ, ਹਨਾ?
ਹਾਂਜੀ ਹਾਂਜੀ
ਜਮਾ ਉਵੇਂ ਲੁੱਕ ਆਉਂਦੀ ਆ ਵੀ ਗੱਡੀ ਕਿੱਧਰ ਨੂੰ ਜਾਣੀ ਆ, ਕਿ ਕਿੰਨਾ ਕੁ ਗੈਪ ਆ, ਕੀ ਗੱਲਬਾਤ ਆ। ਤੇ ਕੈਮਰੇ ਦੀ ਕਲੀਅਰਟੀ ਬਾਹਲੀ ਜ਼ਿਆਦਾ ਆ ਮਿੱਤਰੋ ਗੱਡੀ ਦੇ ਵਿੱਚ।
ਜੀ ਜੀ
ਤੇ ਜੇ ਹੈਂਡ ਬ੍ਰੇਕਾਂ ਦੀ ਗੱਲ ਕਰੀਏ, ਇੱਥੇ ਉਹ ਹੈਂਡਲ ਜਾਂ ਦੇਸੀ ਨਹੀਂ ਰਹੇ ਆਪਾਂ ਨੂੰ।
ਸਰ, ਇਹਦੇ ਵਿੱਚ ਨਹੀਂ ਨਹੀਂ, Creta ਦੇ ਟੌਪ ਮਾਡਲ ਦੇ ਵਿੱਚ ਆਪਾਂ ਦੇਖੀਏ ਨਾ, ਤੇ ਜੋ ਹੈਂਡ ਬ੍ਰੇਕ ਹੈਗੀ ਹੈ ਨਾ, ਪਾਰਕਿੰਗ ਵਾਲੀ ਹੈਂਡ ਬ੍ਰੇਕ ਆਉਂਦੀ, ਬਟਨ ਵਾਲੀ ਆਉਂਦੀ।
ਹਾਂਜੀ,
ਅਗਰ ਆਪਾਂ ਇਹਨੂੰ ਬ੍ਰੇਕ ਨੱਪ ਕੇ ਇਹਨੂੰ ਤਾਂ ਨੂੰ ਕਰਾਂਗੇ, ਪ੍ਰੈਸ ਕਰਾਂਗੇ ਤਾਂ ਨੂੰ, ਤੇ ਹੈਂਡ ਬ੍ਰੇਕ ਲੱਗ ਜਾਏਗੀ।
ਠੀਕ ਹੈ, ਬਟਨ ਵਾਲੀ।
ਅਗਰ ਥੱਲੇ ਨੂੰ ਕਰੂੰਗਾ, ਹੈਂਡ ਬ੍ਰੇਕ ਲੱਗ ਜਾਂਦੀ ਹੈ।
ਠੀਕ ਹੈ।
ਬਟਨ ਵਾਲੀ ਹੈਂਡ ਬ੍ਰੇਕ, ਮਤਲਬ ਕਿ ਪੂਰੀ ਪ੍ਰੀਮੀਅਮ। ਅਗਰ ਕਸਟਮਰ ਨੂੰ ਲੱਗੇ ਕਿ ਮੈਂ ਅਗਰ 20 ਲੱਖ ਖਰਚ ਰਿਹਾ ਮੈਂ, ਅਗਰ 19 ਲੱਖ ਖਰਚੇ, ਤਾਂ ਉਹਨੂੰ ਲੱਗੇ ਕਿ ਮੈਂ ਕੁਝ ਪ੍ਰੀਮੀਅਮ ਲਿਆ ਵਾ, ਉਹਨੂੰ ਕੁਝ
ਹਾਂਜੀ, 20 ਲੱਖ ਰੁਪਏ ਦਾ ਜਿਵੇਂ ਕਹਦੀ ਇਹ ਪੂਰਾ ਪੂਰਾ ਮੁੱਲ ਮੁੜਦਾ ਵਿੱਚ।
ਪੂਰਾ। ਮੈਂ ਕਿਹਾ ਕਸਟਮਰ ਨੂੰ ਲੱਗਦਾ ਕਿ ਮੈਂ ਪ੍ਰੀਮੀਅਮਨੈਸ ਕਸਟਮਰ ਨੂੰ ਲੱਗਦਾ।
ਹਾਂਜੀ
ਫਿਰ ਹੁਣ ਇਹਦੇ ਵਿੱਚ ਦੇਖੋ, ਇਹਦੇ ਵਿੱਚ ਟੱਚ ਏਸੀ ਵੈਂਟ ਦੇ ਹੈਗੇ ਆ। ਏਸੀ ਵੈਂਟ ਦੇ ਨਾਲ ਨਾਲ ਹੀ ਇਹਦੇ ਵਿੱਚ ਮੇਰਾ ਮਿਊਜ਼ਿਕ ਵੀ ਚੱਲੇਗਾ।
ਹਾਂਜੀ ਹਾਂਜੀ
ਹੁਣ ਕਈ ਵਾਰ ਕੀ ਹੁੰਦਾ ਵਾ ਕਿ ਮਿਊਜ਼ਿਕ ਵਾਸਤੇ ਵੱਖਰਾ ਸਿਸਟਮ ਹੁੰਦਾ, ਟੱਚ ਸਕਰੀਨ ਵਾਸਤੇ ਵੱਖਰਾ ਸਿਸਟਮ ਹੁੰਦਾ ਵਾ।
ਹਾਂਜੀ ਹਾਂਜੀ,
ਹੁਣ ਇਹਦੇ ਵਿੱਚ ਕੀ ਹੈ, ਇਹਦੇ ਨਾਲ ਹੀ ਮਿਊਜ਼ਿਕ ਸਿਸਟਮ ਚੱਲੇਗਾ, ਇੱਥੇ ਹੀ ਮੇਰਾ ਏਸੀ ਵੈਂਟ ਚੱਲੇਗਾ, ਮਤਲਬ ਇੰਟੀਗ੍ਰੇਟਡ ਹੈ, ਦੋਵੇਂ ਚੀਜ਼ਾਂ ਦੇ ਵਿੱਚ ਚੱਲਣਗੀਆਂ।
ਠੀਕ ਹੈ। ਦੋਵੇਂ ਦੀਆਂ ਦੋਵੇਂ ਚੀਜ਼ਾਂ ਇਸ ਦੇ ਵਿੱਚ ਹੀ ਚੱਲਣਗੀਆਂ।
ਹਾਂਜੀ, ਇਹਦੇ ਵਿੱਚ ਚੱਲਣਗੀਆਂ
ਕਿ ਜਿਵੇਂ ਤੋਂ ਆਪਾਂ ਗੱਲ ਕਰਦੇ ਸੀ ਪਹਿਲਾਂ ਵੀ ਵੈਂਟੀਲੇਟਰ ਸੀਟਾਂ ਆ ਗਈਆਂ ਵਿੱਚ।
ਜੀ। ਇਹ ਜਿੱਦਾਂ ਜਿੱਦਾਂ ਹੁਣ ਕਈ ਕਸਟਮਰਸ ਹੁੰਦੇ ਆ, ਫੋਰਨਰ ਹੁੰਦੇ ਆ, ਉਹਨਾਂ ਨੂੰ ਜਿੱਦਾਂ ਜਿੱਦਾਂ ਹੁਣ ਸਾਡੇ ਜਿੱਦਾਂ ਤੁਹਾਨੂੰ ਪਤਾ ਮੋਸਟਲੀ ਏਰੀਆ 'ਚ ਨਾ ਠੰਡ ਬਹੁਤ ਪੈਂਦੀ ਆ, ਠੰਡ ਬਹੁਤ ਜ਼ਿਆਦਾ ਪੈਂਦੀ ਆ, ਤੇ ਸੀਟਾਂ ਸਾਡੀਆਂ ਠੰਡੀਆਂ ਹੋ ਜਾਂਦੀਆਂ, ਠੀਕ ਹੈ।
ਹਾਂਜੀ ਹਾਂਜੀ ਹਾਂਜੀ,
ਉਹਦੇ ਵਿੱਚ ਕੀ ਆ ਕਿ ਮੈਂ ਆਪਣੀ ਜਿਹੜੀ ਕਾਰ ਹੈਗੀ ਆ, ਉਹਦੇ ਨਾਲ ਮੈਂ ਸੀਟਾਂ ਗਰਮ ਕਰ ਸਕਦਾ ਵਾਂ। ਜਿੱਦਾਂ ਵੇਖੋ, ਹਾਂਜੀ, ਆਹ ਵੈਂਟੀਲੇਟਡ ਸੀਟਾਂ ਨੇ, ਇਹ ਮੈਨੂੰ ਪ੍ਰੈਸ ਕਰੂੰਗਾ ਅੱਗੇ ਨੂੰ, ਇਹ ਲੈਵਲ ਹੁੰਦਾ ਵਾ ਇਹ ਵੱਧ ਘਟਾਉਣ ਵਾਸਤੇ।
ਠੀਕ ਹੈ, ਗਰਮ ਹੋ ਜਾਣਗੀਆਂ ਸੀਟਾਂ। ਹਾਂਜੀ, ਠੀਕ ਹੈ। ਜਿਵੇਂ ਆਹ 3 ਲੈਵਲ ਤੱਕ ਜਾਂਦੀ ਹੈ, 1 2 3।
ਇਹ ਲੈਵਲ ਤੋਂ ਨਾਲ ਮੈਂ ਸੀਟਾਂ ਜਿਹੜੀਆਂ ਹੈਗੀਆਂ, ਹਾਂਜੀ, ਇਹ ਲੈਵਲ ਤੇ ਫੁੱਲ ਹਵਾ ਕਰੂਗੀ। ਹੁਣ ਦੇਖੋ ਤੁਹਾਡੇ ਆ ਦੇਖੋ ਨਾ, ਫੁੱਲ ਨਾ ਪਏ ਆ, ਇਹ ਤੋਂ ਨਾ ਹੁਣ ਇਹ ਗਰਮ ਹਵਾ ਮਾਰੇਗਾ।
ਠੀਕ ਹੈ। ਹਾਂਜੀ,
ਇਹਦੇ ਨਾਲ ਕੀ ਸਿਆਲਾਂ ਵਿੱਚ ਮੇਰੀ ਜਿਹੜੀ ਸੀਟ ਹੈਗੀ ਆ, ਉਹ ਗਰਮ ਹੋ ਜਾਏਗੀ ਤੇ ਸਰਦੀਆਂ ਠੰਡੀ ਹੋ ਜਾਏਗੀ।
ਠੀਕ ਹੈ। ਠੀਕ ਹੈ, ਸੀਟਾਂ ਦੇ ਵਿੱਚ ਵੀ ਉਵੇਂ ਸਿਸਟਮ ਲੱਗ ਗਿਆ, ਜਿਵੇਂ ਏਸੀ ਆਪਾਂ ਕਹਿੰਦੇ ਹੁੰਦੇ ਏਸੀ ਕਰ ਲਓ, ਹੀਟਰ ਕਰ ਲਓ।
ਹਾਂਜੀ ਹਾਂਜੀ ਜੀ ਜੀ ਜੀ
ਤੇ ਇਹ ਤਾਂ ਮਿੱਤਰੋ ਜਮਾ Creta ਕੰਪਨੀ ਨੇ ਸਿਰਾਗਾਮੀ ਕਰਤਾ। ਸੀਟਾਂ ਵੀ ਮੈਂ ਮੰਨ ਕੇ ਚਲੋ ਗਰਮ ਠੰਡੀਆਂ ਹੁੰਦੀਆਂ, ਤੇ ਉਦੋਂ ਬਾਅਦ ਚ ਟੈਂਪਰੇਚਰ ਵੀ ਗੱਡੀ ਦਾ ਵਿੱਚ ਵੱਖ-ਵੱਖ ਹੋ ਜਾਂਦਾ। ਡਰਾਈਵਰ ਨੇ ਅੱਡ ਟੈਂਪਰੇਚਰ ਲੈਣਾ, ਉਹ ਅੱਡ ਲੈ ਸਕਦਾ, ਜੇ ਸਾਈਡ ਤੇ ਬੈਠਾ ਕਨੈਕਟਰ ਸਾਈਡ ਬੰਦਾ ਉਹ ਅੱਡ ਪ੍ਰੀਮੀਅਮ ਵੀ, ਜਿਵੇਂ ਬੰਦੇ ਦੀ ਜਿਹੜੀ ਚੁਆਇਸ ਆ ਸਾਰੀ ਪੂਰੀ ਹੁੰਦੀ ਆ।
ਜੀ ਜੀ ਬਿਲਕੁਲ ਪ੍ਰੀਮੀਅਮਨੈਸ, ਬਿਲਕੁਲ ਪ੍ਰੀਮੀਅਮ ਸਰ। ਔਰ ਇੱਕ ਇਹ ਪ੍ਰੀਮੀਅਮ ਦੀ ਗੱਲ ਹੋਰ ਕਰੀਏ, ਇਹਦੇ ਵਿੱਚ ਨਾ Creta ਦਾ ਵੀ ਇੱਕ ਵਧੀਆ ਗੱਲ ਹੈ। ਹੁਣ ਅਗਰ ਮੈਂ ਜਾਂਦਾ ਵਾਂ ਕਿਤੇ ਪਹਾੜੀ ਇਲਾਕੇ 'ਚ, ਆਪਣੀ ਫੈਮਿਲੀ ਨਾਲ ਜਾਂਦਾ ਨਾ, ਉਹਦਾ ਵਿਊ ਲੈਣ ਵਾਸਤੇ, ਜਿੱਦਾਂ ਨੇਚਰ ਦਾ ਵਿਊ ਲੈਣ ਵਾਸਤੇ, ਸੋ ਸਭ ਤੋਂ ਪਹਿਲਾਂ ਤੁਹਾਡਾ ਵਾਸਤੇ ਸਭ ਤੋਂ ਵੱਡੀ ਐਡਵਾਂਟੇਜ ਹੈਗੀ ਆ ਪੈਨੋਰਾਮਿਕ ਸਨਰੂਫ।
ਹਾਂਜੀ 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 ਹਾਂਜੀ, ਬਾਕੀ ਮਿੱਤਰੋ
ਆਹ ਦੇਖੋ ਸਰ, ਸਨਰੂਫ ਦਾ ਤੁਸੀਂ ਵਾਈਡ ਐਂਗਲ ਪੂਰਾ ਵੇਖੋ, ਵਾਈਡ ਕਿੱਦਾਂ ਕਿੰਨਾ ਜਾਂਦਾ ਪਿਆ।
ਹਾਂਜੀ,
ਮੈਂ ਵੀ ਇੱਥੋਂ ਬਾਹਰ ਨਿਕਲ ਸਕਦਾ ਵਾਂ ਤੇ ਮੇਰੀ ਫੈਮਿਲੀ 'ਚ ਕੋਈ ਪਰਸਨ ਇੱਥੋਂ ਵੀ ਬਹਿ ਕੇ ਬਾਹਰ ਨਿਕਲ ਜਾਏ।
ਠੀਕ ਹੈ, ਸਪੇਸ ਬਹੁਤ ਆ ਮਤਲਬ।
ਇਹ ਕਿੰਨਾ ਵਧੀਆ, ਇਹ ਬਿਲਕੁਲ ਇਹ ਵਧੀਆ ਵਿਊ ਦਿੰਦਾ ਹੈ ਮੈਨੂੰ।
ਲੈ ਵੀ ਮਿੱਤਰੋ, ਸਨਰੂਫ ਵੀ ਮੈਂ ਕਹਿ ਸਕਦੇ ਹਾਂ ਵੀ ਪੂਰਾ ਵੱਡਾ ਸਨਰੂਫ ਲਾਤਾ। ਤੇ ਜਿਵੇਂ ਆਪਾਂ ਸੇਫਟੀ ਤੁਸੀਂ ਗੱਲ ਕਰਦੇ ਸੀ ਵੀ ਇਹਦੇ ਚ ਅਡਾਪਟ ਸਿਸਟਮ।
ਇਹਦੇ ਵਿੱਚ ਨਾ ਇੱਕ ਨਾ ਸੇਫਟੀ ਦੀ ਗੱਲ ਕਰ ਰਹੇ ਸੀਗਾ, ਉਹ ਇਹਦੇ ਵਿੱਚ ਨਾ ਅਡਾਸ ਆਉਂਦਾ ਆ।
ਹਾਂਜੀ ਹਾਂਜੀ ਹਾਂਜੀ
ਹੁਣ ਮੋਸਟਲੀ ਜਿਹੜੇ ਸੈਗਮੈਂਟ ਜਿੱਦਾਂ ਕਾਰਾਂ ਹੁੰਦੀਆਂ ਵਾ, ਅਦਰ ਬ੍ਰਾਂਡ ਦੀ ਵੀ ਕਾਰਾਂ ਹੋ ਗਈ, ਜਿੱਦਾਂ Honda ਦੀ ਹੋ ਗਈ, ਉਧਰ ਵੀ ਹੋਰ ਵੀ ਬ੍ਰਾਂਡ ਹੈਗੇ ਜਿਨ੍ਹਾਂ ਦੇ ਵਿੱਚ ਜਿਹੜਾ ਅਡਾਸ ਫੀਚਰ ਆਉਂਦਾ ਵਾ, ਹਨਾ, XUV 'ਚ ਵੀ ਅਡਾਸ ਆਉਂਦਾ।
ਹਾਂਜੀ।
ਹੁਣ ਇਹਦੇ ਵਿੱਚ ਪਲੱਸ ਪੁਆਇੰਟ ਇਹ ਆ, ਜਿੱਦਾਂ Hyundai ਨੇ ਹੁਣ ਕੀ ਲਾਂਚ ਕੀਤਾ, ਅਡਾਸ ਲੈਵਲ 2 ਲਾਂਚ ਕੀਤਾ ਆ।
ਠੀਕ ਹੈ।
ਲੈਵਲ 2 ਦਾ ਮਤਲਬ ਇੱਦਾਂ ਵਾ, ਹੁਣ ਜਿੱਦਾਂ ਪਹਿਲਾ ਲੈਵਲ ਦਾ ਮਤਲਬ ਹੋ ਗਿਆ ਕਿ ਮੈਂ ਹੁਣ ਸਪੋਜ਼ ਕਰੋ ਇਹ ਕਾਰ ਮੇਰੇ ਅੱਗੇ ਖਲੋਤੀ ਹੈ ਤੇ ਮੈਂ ਕਾਰ ਡਰਾਈਵ ਕਰ ਰਿਹਾ, ਮੈਂ ਕੌਨਸ਼ੀਅਸ ਨਹੀਂ ਹੈਗਾ, ਮੈਂ ਕਾਰ ਨੂੰ ਲੈ ਕੇ ਮੇਰਾ ਧਿਆਨ ਨਹੀਂ ਪੂਰਾ ਚੰਗੀ ਤਰ੍ਹਾਂ, ਮੈਨੂੰ ਕਾਰ ਪਹਿਲਾਂ ਕੀ ਕਰੂਗੀ, ਵਾਰਨ ਕਰੇਗੀ ਕਿ ਮੇਰੇ ਅੱਗੇ ਕੋਈ ਆਬਜੈਕਟ ਹੈਗਾ ਵਾ, ਇਹਨੂੰ ਬ੍ਰੇਕ ਮਾਰ, ਬ੍ਰੇਕ ਮਾਰ ਜੀ ਮਾਰੂਗੀ।
ਹਾਂਜੀ, ਠੀਕ ਹੈ। ਹਾਂ, ਬ੍ਰੇਕ ਮਾਰ ਦੱਸੂਗੀ।
ਪਰ ਲੈਵਲ 2 ਚ ਕੀ ਆ, ਅਗਰ ਮੈਂ ਬ੍ਰੇਕ ਨਹੀਂ ਅਪਲਾਈ ਕਰ ਰਿਹਾ ਤਾਂ ਕਾਰ ਜਿਹੜੀ ਹੈਗੀ ਆਪੇ ਬ੍ਰੇਕ ਅਪਲਾਈ ਕਰ ਦੇਗੀ,
ਠੀਕ ਹੈ, ਜਿਵੇਂ ਕਹਦੀਏ ਅਡਾਸ 1 ਦੇ ਵਿੱਚ ਤੁਹਾਨੂੰ ਬ੍ਰੇਕਾਂ ਦੀ ਵਾਰਨਿੰਗ ਦਊ ਵੀ ਬ੍ਰੇਕ ਲਾਓ।
ਬ੍ਰੇਕ ਲਾਓ
ਜੇ ਲੈਵਲ 1 ਦੀ ਗੱਲ ਕਰੀਏ, ਉਹਦੇ 'ਚ ਦਊ ਬ੍ਰੇਕ ਲਾਊਗੀ।
ਹੋਰ ਚੱਲ ਵਾਰਨਿੰਗ ਦਊਗੀ। ਜਿਹੜਾ ਲੈਵਲ 2 ਆ ਉਹਦੇ ਵਿੱਚ ਵਾਰਨਿੰਗ ਦੇ ਕੇ ਤੇ ਬ੍ਰੇਕ ਆਪੇ ਅਪਲਾਈ ਕਰ ਦੇਗੀ, ਆਪੇ ਕਰ ਦੇਗੀ।
ਠੀਕ ਹੈ। ਹਾਂਜੀ, ਠੀਕ ਹੈ, ਆਪੇ ਅਪਲਾਈ ਕਰ ਦੂ।
ਉਹਦੇ ਵਾਸਤੇ ਜ਼ਰੂਰੀ ਨਹੀਂ ਫਰੰਟ ਵਾਸਤੇ ਨਹੀਂ ਆ, ਅਗਰ ਬੈਕ ਤੇ ਵੀ ਗੱਡੀ ਕਰਾਂਗਾ ਬੈਕ ਤੇ ਵੀ ਵਾਰਨਿੰਗ ਦੇਗੀ, ਆਪੇ ਬ੍ਰੇਕ ਅਪਲਾਈ ਕਰ ਦੇਗੀ। ਅਗਰ ਮੈਂ ਬਾਰੀ ਖੋਲੂੰਗਾ ਤਾਂ ਵੀ ਮੈਨੂੰ ਦੱਸ ਦੇਗੀ, ਅਗਰ ਮੈਂ ਸਾਈਡ ਤੇ ਮੋੜਾਂਗਾ ਤਾਂ ਵੀ ਬਲਾਈਂਡ ਸਪੋਟ ਤੋਂ ਕੋਈ ਵੀ ਗੱਡੀ ਆਊਗੀ ਮੈਨੂੰ ਨਹੀਂ ਦਿਖਦੀ ਪਈ ਜਿਹੜੀ ਬਲਾਈਂਡ ਸਪੋਟ ਤੋਂ, ਤਾਂ ਵੀ ਇਹ ਬ੍ਰੇਕ ਆਪੇ ਆਪ ਮਾਰ ਦੂਗੀ।
ਠੀਕ ਹੈ, ਠੀਕ ਹੈ। ਇਹ ਮਿੱਤਰੋ ਆਪਾਂ ਇਹਨੂੰ ਹੁਣ ਗੱਡੀ ਨਹੀਂ ਕਹਿ ਸਕਦੇ, ਜਿਹੜੇ ਹਿਸਾਬ ਨਾਲ ਵੀਰ ਆਪਾਂ ਨੂੰ ਫੀਚਰ ਗਿਣਾਈ ਜਾਂਦੇ ਤਾਂ ਚੱਲਦਾ ਫਿਰਦਾ Robot ਹੀ ਬਣਾਤਾ ਵੀਰਾਂ ਨੇ।
ਅਰੇ ਸਰ, ਮੈਂ ਹਜੇ ਤਾਂ ਤੁਹਾਨੂੰ ਫੀਚਰਸ ਇਹਦੇ ਹੋਰ ਦੱਸੇ ਨਹੀਂ ਆ ਸਟਾਰਟਿੰਗ ਦਾ, ਹਜੇ ਇਹਦੇ 'ਚ ਇੱਕ ਹੋਰ ਬੜਾ ਵਧੀਆ ਫੀਚਰ ਹੈਗਾ, ਉਹ ਹੈਗਾ ਬਲੂ ਲਿੰਕ।
ਹਾਂਜੀ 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 ਹਾਂਜੀ
ਹੁਣ ਕਈ ਵਾਰ ਹੁੰਦਾ ਵਾ ਅਸੀਂ ਕੋਈ ਗੱਡੀ ਖਰੀਦ ਲੈਂਦੇ ਆ, ਗੱਡੀ ਖਰੀਦ ਕੇ ਉਹਦੇ ਵਿੱਚ ਟਰੈਕਰ ਲਵਾ ਲੈਂਦੇ ਹਾਂ ਬਾਹਰੋਂ, ਹਨਾ, ਟਰੈਕਰ ਬਾਹਰੋਂ ਲਵਾ ਲੈਂਦੇ ਆ, ਉਹਦਾ ਕਹੀਏ ਤਾਂ ਇੰਨਾ ਭਰੋਸਾ ਨਹੀਂ ਹੁੰਦਾ, ਇੰਨਾ ਭਰੋਸਾ ਨਹੀਂ ਹੁੰਦਾ ਕਹਿ ਸਕੇ ਨਾ।
ਹਾਂਜੀ ਹਾਂਜੀ, ਟਰੈਕਰ ਲਵਾ ਨਹੀਂ ਜੀ,
ਬਟ ਇਹਦੇ ਵਿੱਚ ਕੀ ਆ, Hyundai ਨੇ ਆਪਣੇ ਇੱਕ ਜਿਹੜਾ ਟਰੈਕਰ ਲਾਂਚ ਕੀਤਾ, ਉਹਨੂੰ ਬੋਲਦੇ blue link.
Blue link. ਹਾਂਜੀ,
Blue link ਜਿਹੜਾ ਵਾ ਜਸਟ ਗੱਡੀ ਟਰੈਕ ਨਹੀਂ ਕਰਦਾ ਤੁਹਾਡੀ ਗੱਡੀ ਕਿੱਥੇ ਆ, ਲੋਕੇਸ਼ਨ ਨਹੀਂ ਦੱਸਦਾ। ਇਹ ਗੱਡੀ ਤੁਸੀਂ ਆਪਣੀ ਸਾਰੀ ਲੋਕੇਸ਼ਨ ਦੇ ਨਾਲ ਨਾਲ ਆਪਣੀ ਗੱਡੀ ਫੋਨ ਤੋਂ ਹੀ ਆਪਰੇਟ ਕਰ ਸਕਦੇ ਹੋ, ਫੋਨ ਤੋਂ ਗੱਡੀ ਲੋਕ ਕਰ ਲਓ, ਅਨਲੋਕ ਕਰ ਲਓ, ਸਟਾਰਟ ਕਰ ਲਓ, ਬੰਦ ਕਰ ਦਿਓ।
ਅਨਲੌਕ ਕਰ ਲਓ। ਠੀਕ ਹੈ।
ਆਪਣੀ ਸਾਰੀ ਗੱਡੀ ਦੀ ਮੰਥਲੀ ਰਿਪੋਰਟ ਵੇਖੋ, ਜਿੱਦਾਂ ਆਪਣੀ ਬੋਡੀ ਚੈੱਕਅਪ ਕਰਾਉਂਦੇ ਨਾ ਮੰਥਲੀ, ਕਿੰਨਾ ਬਲੱਡ ਆ, ਕਿੰਨੀ ਸ਼ੂਗਰ ਆ, ਕਿੰਨੇ ਸੈੱਲ ਆ, ਸਭ ਪਤਾ ਲੱਗੇਗਾ।
ਹਾਂਜੀ, ਠੀਕ ਹੈ,
ਮੇਰੀ ਗੱਡੀ ਦਾ ਬਲੂ ਲਿੰਕ ਦੱਸੇਗਾ ਮੈਨੂੰ ਕਿ ਤੇਰੀ ਗੱਡੀ ਦੇ ਵਿੱਚ ਕੀ ਕੀ ਚੀਜ਼ਾਂ ਜਿਹੜੀਆਂ ਵਾ ਰਿਪੇਅਰ ਕਰਾਉਣੀਆਂ ਵਾ, ਕਿਹੜੀ ਕੰਮ ਕਰਾਉਣਾ ਵਾ, ਸਾਰੀ ਮੰਥਲੀ ਰਿਪੋਰਟ, ਪੂਰੀ ਮੰਥਲੀ ਰਿਪੋਰਟ ਆਊਗੀ।
ਠੀਕ ਹੈ। ਮੰਥਲੀ ਰਿਪੋਰਟ ਆਜੂ ਸਾਰੀ ਇਹਦੇ ਬਾਰੇ।
ਕੋਈ ਗੱਡੀ ਨੇ ਛੇੜਖਾਨੀ ਕਰੂਗਾ ਤਾਂ ਬਲੂ ਲਿੰਕ ਜਿਹੜਾ ਮੈਨੂੰ ਉਸੇ ਵੇਲੇ ਦੱਸੇਗਾ ਤੁਹਾਡੀ ਗੱਡੀ ਨੇ ਇੱਥੇ ਛੇੜਖਾਨੀ ਹੋਣ ਦੀ ਆ, ਇੰਡੀਕੇਸ਼ਨ ਆਊਗਾ ਮੇਰੀ ਕੋਈ ਵਿੰਡੋ ਓਪਨ ਆ ਤਾਂ ਉਹ ਬਲੂ ਲਿੰਕ ਪਤਾ ਲੱਗਦਾ।
ਠੀਕ ਹੈ, ਠੀਕ ਹੈ। ਜਿਵੇਂ ਹਾਂਜੀ, ਜਿਵੇਂ ਮੰਨ ਕੇ ਚੱਲ ਆਪਾਂ ਕਿਸੇ ਨੂੰ ਗੱਡੀ ਦੇ ਦਿੰਦੇ ਆ, ਅਗਲਾ ਕੋਈ ਰਫ ਚਲਾਉਂਦਾ, ਉਹ ਚੀਜ਼ ਦਾ ਹੀ ਪਤਾ ਲੱਗ ਜਾਂਦਾ ਹੈ।
ਹਾਂਜੀ, ਚਲਾ ਲੱਗੂਗਾ। ਮੰਨ ਲਓ ਤੁਸੀਂ ਮੇਰੇ ਕੋਲ ਗੱਡੀ ਲੈ ਜਾਂਦੇ ਹੋ, ਤੁਸੀਂ ਗੱਡੀ ਲੈ ਕੇ ਤੇ ਮੈਨੂੰ ਕਹਿੰਦੇ ਮੈਂ ਰਫ ਟੈਸਟ ਡਰਾਈਵ ਕਰਨੀ, ਮੈਂ ਲੈ ਜਾਓ, ਮੈਨੂੰ ਕੀ ਪਤਾ ਲੱਗ ਰਿਹਾ ਕਿ ਤੁਸੀਂ ਕਿੱਥੇ ਗੱਡੀ ਖੜੀ ਨਾ, ਕਿੱਦਾਂ ਲੈ ਕੇ ਜਾਂਦੇ, ਕਿੰਨੀ ਰਫ ਚਲਾਈ ਗੱਡੀ, ਉਹ ਵੀ ਸਾਰੀ ਰਿਪੋਰਟ ਜਿਹੜੀ ਹੈ ਬਲੂ ਲਿੰਕ ਮੈਨੂੰ ਉਸੇ ਵੇਲੇ ਦੱਸ ਦੇਗਾ ਕਿ ਤੁਹਾਡੀ ਜਿਹੜੀ ਗੱਡੀ ਆ ਇਸ ਬੰਦੇ ਨੇ ਇੰਨੀ ਰਫ ਚਲਾਈ ਹੈ, ਤਾਂ ਮੈਨੂੰ ਦੱਸ ਦੇਗਾ ਕਿ ਇਹਨਾਂ ਨੂੰ ਗਾਂਹ ਗੱਡੀ ਦੇਣੀ ਜਾਂ ਨਹੀਂ ਦੇਣੀ।
ਸਹੀ ਗੱਲ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲੈ ਵੀ ਮਿੱਤਰੋ, ਜਿਵੇਂ ਕੋਈ ਬੰਦਾ ਗੱਡੀ ਲੈ ਗਿਆ, ਜਿਵੇਂ ਟੈਸਟ ਡਰਾਈਵ ਵਾਸਤੇ ਵੀ ਲੈ ਗਿਆ, ਕਿੰਨੇ ਐਕਸੀਲੇਟਰ ਤੇ ਚਲਾਈ ਆ, ਕਿਵੇਂ ਕਿੰਨੇ ਐਂਗਲ ਤੋਂ ਘੁਮਾਈ ਆ, ਕਿੱਥੇ ਡ੍ਰਿਫਟ ਮਾਰੀ ਆ, ਸਾਰਾ ਕੁਝ ਰਿਪੋਰਟ ਦੇ ਵਿੱਚ ਆ ਜਾਊਗਾ।
ਕਿੰਨੇ ਕਿੱਥੇ ਡ੍ਰਿਫਟ ਮਾਰੀ, ਸਭ ਕੁਝ ਦੱਸੂਗੀ ਉਸੇ ਵੇਲੇ ਬਲੂ
ਜਿਵੇਂ ਕਹਿੰਦੀ ਇਹ ਤਾਂ ਯਾਰ ਪੂਰੇ ਦਾ ਪੂਰਾ Robot ਹੀ ਬਣਾਤਾ, ਜਿਵੇਂ ਮੈਂ ਪਹਿਲਾਂ ਗੱਲ ਕਰਕੇ ਹਟਿਆ।
ਜੀ।
ਜਿਵੇਂ ਆਹ SOS ਦਾ ਮਤਲਬ ਇਹ ਕੀ ਗੱਲਬਾਤ ਹੈ?
ਇਹ ਸਰ SOS ਦਾ ਮਤਲਬ ਹੈਗਾ ਵਾ ਸੇਵ ਆਵਰ ਸੋਲਸ।
ਹਾਂਜੀ ਹਾਂਜੀ
ਹੁਣ ਮੈਂ ਕੋਈ ਕਾਰ ਲੈਣਾ ਨਾ, ਕੰਪਨੀ ਵਿੱਚ ਮੇਰੀ ਇਨਫੋਰਮੇਸ਼ਨ ਹੁੰਦੀ ਆ, ਮੇਰੀ ਮੇਲ ID ਹੁੰਦੀ ਆ, ਮੇਰੇ ਨੰਬਰ ਹੁੰਦਾ ਵਾ। ਹੁਣ ਮੇਰੀ ਗੱਡੀ ਕਿਤੇ ਵੱਜ ਜਾਂਦੀ ਆ, ਐਕਸੀਡੈਂਟ ਹੋ ਜਾਂਦਾ ਵਾ, ਮੈਂ ਬਾਹਰ ਨਿਕਲਣ ਦੀ ਹਾਲਤ 'ਚ ਨਹੀਂ ਨਿਕਲਦਾ ਉਸ ਵੇਲੇ ਆਉਂਦਾ ਪਾਉਂਦਾ ਹਨਾ, ਜਾਂ ਮੇਰੀ ਫੈਮਿਲੀ 'ਚ ਕੁਛ ਜ਼ਿਆਦਾ ਹੋ ਗਿਆ ਤਾਂ ਕੰਮ ਖਰਾਬ, ਤੇ ਮੈਨੂੰ ਹੈਲਪ ਚਾਹੀਦੀ ਆ ਨਾ।
ਹਾਂਜੀ ਹਾਂਜੀ। ਠੀਕ ਹੈ,
ਹੈਲਪ ਨਾਲ ਮੈਂ ਇੱਥੋਂ ਖਿੱਦਾਂ ਕਾਲ ਕਰੂੰਗਾ, ਉਹ ਸਿੱਧੀ ਕਾਲ ਕੰਪਨੀ ਨੂੰ ਚਲੀ ਜਾਏਗੀ ਔਰ ਮੇਰੀ ਹੈਲਪ ਵਾਸਤੇ ਕੰਪਨੀ ਜਿਹੜੀ ਆ ਨੀਅਰ ਕੋਈ ਵੀ Hyundai ਦਾ ਸ਼ੋਰੂਮ ਹੋਏਗਾ, ਮੇਰੀ ਹੈਲਪ ਲਈ ਉਸੇ ਵੇਲੇ ਜਿੰਨੀ ਛੇਤੀ ਤੋਂ ਛੇਤੀ ਮੇਰੀ ਹੈਲਪ ਲਈ ਉੱਥੇ ਪਹੁੰਚੇਗੀ।
ਠੀਕ ਹੈ, ਠੀਕ ਹੈ। ਮਤਲਬ ਪੂਰੀ ਹੈਲਪ ਇੱਥੋਂ ਹੋ ਜੂਗੀ। ਤੇ ਆਹ ਟੋ ਵਾਲਾ ਆ ਗਿਆ ਮਿੱਤਰੋ, ਜਿਵੇਂ ਟੋ ਦੀ ਲੋੜ ਹੈ।
ਇਹ ਟੋ ਵਾਲਾ, ਮੇਰੀ ਗੱਡੀ ਇੰਜਨ ਜਿਹੜਾ ਬੰਦ ਹੋ ਗਿਆ, ਚਲਦੀ ਚਲਦੀ ਸਡਨਲੀ ਬੰਦ ਹੋ ਗਈ, ਟਾਈਮਿੰਗ ਬੈਲਟ ਟੁੱਟ ਗਈ, ਕੁਛ ਵੀ ਹੋ ਗਿਆ ਜਿਹਦੇ ਨਾਲ ਮੈਂ ਆਪਣੀ ਗੱਡੀ ਨਹੀਂ ਚਲਾ ਸਕਦਾ, ਤਾਂ ਕੰਪਨੀ ਨੂੰ ਜੋ ਹੈ ਸਿਗਨਲ ਚਲਾ ਜਾਊਗਾ ਕਿ <clears throat> ਨਾਲ ਉਹਨਾਂ ਨੂੰ ਨਾ ਕੋਲ ਚਲੀ ਜਾਊਗੀ, ਜੋ ਟੋਲ ਵਾਲੇ ਹੁੰਦੇ ਆ ਉਹਨਾਂ ਨੂੰ ਕੋਲ ਚਲੀ ਜਾਏਗੀ ਕਿ ਮੈਨੂੰ ਇਸ ਵੇਲੇ ਗੱਡੀ ਚਾਹੀਦੀ ਆ ਔਰ ਮੇਰੀ ਗੱਡੀ ਟੋ ਪਾ ਕੇ ਤੇ ਨੀਅਰ Hyundai ਦੇ ਸ਼ੋਰੂਮ ਜਾ ਕੇ ਮੈਂ ਰਿਪੇਅਰ ਕਰਾ ਲਾਂਗਾ ਜੀ।
ਹਾਂਜੀ ਹਾਂਜੀ। ਠੀਕ ਹੈ। ਤੇ ਜਿਵੇਂ ਆਹ ਆਪਾਂ ਵਿੱਚ ਸੈਂਸਰ ਜਿਹਾ ਵੇਖੀ ਜਾਂਦੇ, ਇਹ ਕਾਹਦੇ ਲਈ ਹੈ?
ਇਹ ਸਰ ਇਹ ਸੈਂਸਰ ਹੁੰਦਾ ਵਾ ਇਲੈਕਟ੍ਰੋਕ੍ਰੋਮਿਕ, ਇਹਨੂੰ ਬੋਲਦੇ ਇਲੈਕਟ੍ਰੋਕ੍ਰੋਮਿਕ ਮਿਰਰ। ਇਹ ਇਲੈਕਟ੍ਰੋਕ੍ਰੋਮਿਕ ਮਿਰਰ ਦਾ ਮਤਲਬ ਇਹ ਹੁੰਦਾ ਵਾ ਕਿ ਸਭ ਤੋਂ ਪਹਿਲਾਂ ਤਾਂ ਇਹ ਡੇ ਨਾਈਟ ਦੇ ਹਿਸਾਬ ਨਾਲ ਆਪਣੇ ਆਪ ਉੱਪਰ ਥੱਲੇ ਹੋ ਜਾਂਦਾ।
ਹਾਂਜੀ
ਜੇ ਕਹਿੰਦਾ ਮੇਰਾ ਡੇ ਨਾਈਟ ਹੁੰਦਾ ਵਾ, ਇੱਕ ਬਟਨ ਲੱਗਾ ਹੁੰਦਾ ਪਿੱਛੇ, ਉਹ ਐਉਂ ਐਉਂ ਤੇ ਐਉਂ ਹੋ ਜਾਂਦਾ, ਕਰਨਾ ਪੈਂਦਾ, ਐਡਜਸਟ ਕਰਨਾ ਪੈਂਦਾ।
ਹਾਂਜੀ ਹਾਂਜੀ। ਹਾਂ ਹਾਂ, ਆਪਾਂ ਦੇਖਦੇ ਹਾਂ, ਐਡਜਸਟ ਕਰਨਾ ਪੈਂਦਾ।
ਬਟ ਇਹ ਜਿਹੜਾ ਵਾ ਇਹ ਹੈਗਾ ਵਾ ਇਲੈਕਟ੍ਰੋਨਿਕ, ਇਹ ਆਪਣੇ ਆਪ ਹੀ ਡੇ ਨਾਈਟ ਦੇ ਹਿਸਾਬ ਨਾਲ ਐਡਜਸਟ ਹੋ ਜਾਂਦਾ ਵਾ ਆਪਣੇ।
ਠੀਕ ਹੈ, ਆਟੋਮੈਟਿਕ ਆਪ ਆਪਦੇ ਆਪ ਹੀ ਦੱਸ ਜੂ।
ਔਰ ਅਗਰ ਮੇਰੇ ਪਿੱਛੋਂ ਕੋਈ ਪਰਸਨ ਆਉਂਦਾ ਵਾ, ਮੈਨੂੰ ਪ੍ਰੋਜੈਕਟਰ ਮਾਰ ਮਾਰ ਕੇ ਪਰੇਸ਼ਾਨ ਕਰ ਰਿਹਾ, ਮੇਰੇ ਅੱਖਾਂ 'ਚ ਜੋ ਵੀ ਆ ਲਾਈਟ ਵੱਜੇਗੀ, ਪ੍ਰੋਜੈਕਟਰ ਵੱਜੂਗਾ ਨਾ, ਡਿੱਪਰ ਮਾਰਦਾ ਤੇ ਮੇਰੀ ਅੱਖਾਂ 'ਚ ਸਿੱਧਾ ਵੱਜਣਾ ਵਾ, ਤਾਂ ਮੈਂ ਡਿਸਟਰਬ ਹੋਵਾਂਗਾ ਆਪਣੀ ਡਰਾਈਵਿੰਗ 'ਤੇ।
ਹਾਂ, ਲਾਈਟ ਵੱਜਦੀ ਹੈ।
ਬਟ ਇਹਦੇ ਵਿੱਚ ਇੱਦਾਂ ਦਾ ਫੰਕਸ਼ਨ ਹੁੰਦਾ ਵਾ ਜੋ ਕਿ ਜਿਹੜੀ ਲਾਈਟ ਹੁੰਦੀ ਆ ਉਹ ਸਿੱਧੀ ਡਾਇਰੈਕਟ ਅੱਖ ਦੀ ਵੱਜਣ ਦੇ ਬਜਾਏ ਉਹਨੂੰ ਖਿਲਾਰ ਦਿੰਦਾ ਆ, ਕਿ ਜੋ ਕਿ ਮੇਰੀ ਅੱਖ ਨੂੰ ਜ਼ਿਆਦਾ ਪਰੇਸ਼ਾਨੀ ਨਾ ਹੋਵੇ, ਜ਼ਿਆਦਾ ਡਿਸਟਰਬ, ਮਤਲਬ ਕਿ ਮੈਨੂੰ ਪਤਾ ਲੱਗ ਜੇ ਮੇਰੇ ਪਿੱਛੇ ਗੱਡੀ ਕਿਹੜੀ ਆ ਰਹੀ ਆ, ਪਰ ਮੈਂ ਆਪਣੇ ਜੋ ਡਰਾਈਵ ਕਰ ਰਿਹਾ ਤਾਂ ਡਿਸਟਰਬ ਨਾ ਹੋਵਾਂ ਜੀ।
ਹਾਂਜੀ। ਠੀਕ ਹੈ, ਮਤਲਬ ਡਿਸਟਰਬੈਂਸ ਨਹੀਂ ਆਉਂਦੀ ਬੰਦੇ ਨੂੰ ਚਲਾਉਂਦੇ ਨੂੰ। ਠੀਕ ਹੈ, ਠੀਕ ਹੈ। ਤੇ ਮਿੱਤਰੋ ਫੀਚਰ ਕੰਪਨੀ ਨੇ ਮੰਨ ਕੇ ਚਲੋ ਵੀ ਭਰ ਭਰ ਕੇ ਪਾਤੇ, ਤੇ ਇਹਦੇ ਮੁਕਾਬਲੇ ਦੇ ਵਿੱਚ ਮੈਂ ਤਾਂ ਨਹੀਂ ਕਹਿੰਦਾ ਵੀ ਇੰਨੀ ਰੇਂਜ ਦੇ ਵਿੱਚ ਕਿਸੇ ਹੋਰ ਗੱਡੀ ਦੇ ਵਿੱਚ ਇੰਨੇ ਫੀਚਰ ਹੋਣੇ ਆ ਜਿੰਨੇ ਇਹਦੇ ਚ ਬਸ।
ਜੀ ਨਹੀਂ ਸਰ, Creta ਬੈਸਟ ਹੈ, Creta best ਹੈ ਆਪਣੇ ਸੈਗਮੈਂਟ ਦੇ ਵਿੱਚ।
Creta ਬੈਸਟ ਆ। ਤੇ
ਆਪਣੀ ਜੋ ਇਹਦੀ ਵੈਲਿਊ ਆ, ਜੋ ਇਹਦਾ ਪ੍ਰਾਈਸ ਆ, ਉਸ ਹਿਸਾਬ ਨਾਲ ਮੈਂ ਬੋਲੂੰਗਾ ਸਰ Creta ਬਹੁਤ ਵਧੀਆ ਵਾ।
ਹਾਂਜੀ
ਇਹਦੀ ਲੈਂਥ ਦੀ ਗੱਲ ਕਰੀਏ, ਵਿਡਥ ਦੀ ਗੱਲ ਕਰੀਏ, ਗਰਾਊਂਡ ਕਲੀਅਰੈਂਸ ਦੀ ਗੱਲ ਕਰੀਏ, ਚਲਾਨ ਡਰਾਈਵਿੰਗ ਐਕਸਪੀਰੀਅੰਸ ਦੀ ਗੱਲ ਕਰੀਏ, ਕੰਫਰਟ, ਸਮੂਥਨੈਸ, ਸੇਫਟੀ ਵਿੱਚ ਵੀ ਤੁਸੀਂ ਵੇਖੋਗੇ 6 ਏਅਰ ਬੈਗ ਬੇਸ ਮਾਡਲ 'ਚ ਹੀ ਆ, ਤਾਂ ਆਪਣਾ ਚਾਰੇ ਡਿਸਕ ਬ੍ਰੇਕਾਂ ਵਾ।
ਹਾਂਜੀ ਹਾਂਜੀ
ਤੁਹਾਡੀ ਗੱਡੀ ਕੋਈ ਚੋਰੀ ਵੀ ਨਹੀਂ ਕਰ ਸਕਦਾ ਕਿਉਂਕਿ ਇਹ 'ਚ ਉਹ ਲੱਗਾ ਵਾ, ਬਲੂ ਲਿੰਕ ਲੱਗਾ ਵਾ, ਜੋ ਗੱਡੀ ਚੋਰੀ ਕਰੇਗਾ ਮੈਂ ਬੰਦ ਕਰ ਦੂੰ ਗੱਡੀ ਆਪਣੀ, ਹੈ ਨਾ।
ਹਾਂਜੀ, ਉਹਦੀ ਪਤਾ ਲੱਗ ਜਾਣਾ। ਹਾਂਜੀ।
ਬਾਕੀ
ਤੇ ਜਿਵੇਂ ਤੁਸੀਂ ਕਹਿੰਦੇ ਸੀ ਫੋਨ ਤੋਂ ਕੰਟਰੋਲ, ਬੰਦਾ ਕਿਤੇ ਵੀ ਬੈਠਾ ਮਤਲਬ ਸਟਾਰਟ ਕਰ ਸਕਦਾ।
ਚਾਹੇ ਤੁਸੀਂ ਬਾਹਰ ਬੈਠੇ ਹੋ, ਮੈਂ ਸਪੋਜ਼ ਕਰਾਂ ਆਪਣੇ ਘਰ ਮੈਂ ਡੀਜ਼ਲ ਗੱਡੀ ਲਈ ਆ, ਮੇਰੀ ਗੱਡੀ ਡੀਜ਼ਲ ਗੱਡੀ ਜ਼ਿਆਦਾ ਚੱਲਦੀ ਨਹੀਂ ਆ, ਮੈਂ ਬਾਹਰ ਆ ਗਿਆ, ਮੈਂ ਆਪਣੀ ਗੱਡੀ ਸਟਾਰਟ ਕਰ ਸਕਦਾ ਮਹੀਨੇ ਬਾਅਦ ਫੋਨ ਤੋਂ ਹੀ।
ਹਾਂਜੀ ਹਾਂਜੀ। ਫੋਨ ਤੇ ਸਟਾਰਟ, ਫੋਨ ਤੇ ਬੰਦ।
ਫੋਨ ਤੋਂ ਹੀ ਬੰਦ, ਫੋਨ ਤੋਂ ਸਟਾਰਟ।
ਲੈ ਵੀ ਮਿੱਤਰੋ, ਫੋਨ ਤੇ ਹੀ ਕੰਟਰੋਲ ਆ ਗੱਡੀ ਦਾ। ਤੇ ਇੱਕ ਜਿਵੇਂ ਆਪਾਂ ਬਾਹਰ ਚੱਲ ਕੇ ਗੱਲ ਕਰਦੇ ਵੀ ਸੀਟ ਆ ਜਿਹੜੀ ਤੁਸੀਂ ਕਹਿੰਦੇ ਸੀ ਵੀ 8।
ਚਲੋ ਚਲੋ, ਇਹਦੀ ਜਿਹੜੀ ਸੀਟ ਹੈ ਨਾ, ਇਲੈਕਟ੍ਰਿਕ ਐਡਜਸਟੇਬਲ, ਉਹ ਤੁਹਾਨੂੰ ਦੱਸਦਾ ਵੀ।
ਹਾਂਜੀ ਹਾਂਜੀ, ਉਹ ਤੁਹਾਨੂੰ ਮਿੱਤਰੋ ਸੀਟਾਂ ਵੀ ਦਿਖਾਉਣੇ ਆ ਤੇ ਅੰਦਰੋਂ ਤੁਹਾਨੂੰ ਲਗਭਗ ਲੁੱਕ ਆਪਾਂ ਸਾਰੀ ਦਿਖਾਈ ਦਿੱਤੀ ਗੱਡੀ ਦੇ ਵਿੱਚ। ਭਰ ਭਰ ਕੇ ਕੰਪਨੀ ਨੇ ਫੀਚਰ ਪਾ ਤੇ ਡੀਜ਼ਲ ਪੈਟਰੋਲ ਦੋਨਾਂ 'ਚ ਹੀ ਆਉਂਦੀ ਆ ਇਹ ਗੱਡੀ।
ਔਰ ਤੀਜਾ ਵੇਰੀਐਂਟ ਵੀ ਹੈ, ਉਹ ਹੈਗਾ ਟਰਬੋ, ਉਹ ਵੀ ਨਾਲ ਇਹਦੇ ਆਉਂਦਾ।
ਟਰਬੋ, ਠੀਕ ਹੈ, ਤੀਜਾ ਵੇਰੀਐਂਟ ਵੀ ਹੈ ਮਿੱਤਰੋ, ਤਿੰਨ ਆਪਸ਼ਨਾਂ ਕਰਤੀਆਂ ਹਨਾ।
ਸਰ, ਇਹਦੀ ਡਰਾਈਵਰ ਜਿਹੜੀ ਸੀਟ ਹੈ ਨਾ ਟੌਪ ਮਾਡਲ ਦੇ ਵਿੱਚ, ਉਹ ਹੁੰਦੀ ਇਲੈਕਟ੍ਰੋਨਿਕ ਐਡਜਸਟੇਬਲ, ਮਤਲਬ ਕਿ ਕਸਟਮਰ ਨੂੰ ਪੂਰੀ ਪ੍ਰੀਮੀਅਮਨੈਸ ਦੇਣੀ ਹੈ ਆਪਾਂ, ਜੋ ਕੰਪਨੀ ਨੇ ਦੇਣ ਦੀ ਆਪਣੇ ਵੱਲੋਂ ਟਰਾਈ ਕੀਤਾ।
ਹਾਂਜੀ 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 ਹਾਂਜੀ
ਸਭ ਤੋਂ ਪਹਿਲਾਂ ਜਿਹੜੀ ਸੀਟ ਹੈ ਨਾ, ਇਲੈਕਟ੍ਰੋਨਿਕ ਐਡਜਸਟੇਬਲ ਆ 8 ਤਰੀਕਿਆਂ ਨਾਲ, 8 ਵੇ ਐਡਜਸਟੇਬਲ।
ਹਾਂਜੀ
ਹੁਣ 8 ਵੇ ਐਡਜਸਟੇਬਲ ਕਿੱਦਾਂ ਹੁੰਦੀ ਹੈ? ਸਭ ਤੋਂ ਪਹਿਲਾਂ ਇਹ ਹੋ ਗਿਆ ਪਹਿਲਾ, ਇਹ ਹੋ ਗਿਆ ਦੂਜਾ, ਤੀਜਾ ਤਰੀਕਾ ਹੋ ਗਿਆ ਅਪ, ਚੌਥਾ ਤਰੀਕਾ ਹੋ ਗਿਆ ਡਾਊਨ, ਪੰਜਵਾਂ ਤਰੀਕਾ ਹੋ ਗਿਆ ਮੇਰੀ ਆ ਜੋ ਹੈ ਥਾਈਸ ਵਾਸਤੇ ਵੀ ਆ ਹੋ ਗਿਆ ਛੇਵਾਂ, ਤੇ ਸੱਤਵਾਂ ਹੋ ਗਿਆ ਮੇਰਾ ਲੱਕ ਵਾਸਤੇ, ਤੇ ਇਹ ਹੋ ਗਿਆ ਅੱਠਵਾਂ।
ਹਾਂਜੀ, ਡਾਊਨ, ਹਾਂਜੀ, ਫਰੰਟ, ਹਾਂ ਫਰੰਟ, ਹਾਂਜੀ, ਅੱਠਵਾਂ। ਲੈ ਵੀ ਮਿੱਤਰੋ, 8 ਵੇ ਸੀਟਾਂ ਆ ਗਈਆਂ।
8 ਤਰੀਕਿਆਂ ਨਾਲ ਜਿਹੜੀ ਸੀ। 6 ਏਅਰ ਬੈਗ ਵੇਖੋ, ਤੁਹਾਨੂੰ ਦੱਸਦਾ ਵਾਂ।
ਹਾਂਜੀ
ਪਹਿਲੇ 2 ਏਅਰ ਬੈਗ ਆ ਗਏ ਮੇਰੇ, ਪਹਿਲਾ ਇੱਕ ਏਅਰ ਬੈਗ ਆ ਗਿਆ ਸਟੀਅਰਿੰਗ 'ਚ, ਦੂਜਾ ਏਅਰ ਬੈਗ ਸਾਈਡ ਤੇ, ਥਰਡ ਏਅਰ ਬੈਗ ਮੇਰਾ ਆ ਗਿਆ ਡਰਾਈਵਰ ਸਾਈਡ ਸੀਟ ਵਿੱਚ, ਚੌਥਾ ਏਅਰ ਬੈਗ ਸਾਹਮਣੇ, ਪੰਜਵਾਂ ਏਅਰ ਬੈਗ ਮੇਰੇ ਆਹ ਪਿੱਲਰ 'ਚ, ਛੇਵਾਂ ਏਅਰ ਬੈਗ ਸਾਹਮਣੇ ਪਿੱਲਰ 'ਚ।
ਹਾਂਜੀ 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 ਹਾਂਜੀ,
ਮਤਲਬ ਕਿ ਮੈਂ ਵੀ ਤੇ ਕਵਰ ਹੈਗਾ ਹੀ ਆ, ਮੇਰੇ ਨਾਲ ਮੇਰੀ ਫੈਮਿਲੀ ਵੀ ਕਵਰ, ਸੇਫਟੀ ਕੇ ਕਵਰ ਆ।
ਸਾਰੀ ਸੇਫਟੀ ਲਈ ਮਿੱਤਰੋ ਕਵਰ ਆ ਫੈਮਿਲੀ ਵੀ। ਤੇ 8 ਵੇ ਸੀਟਾਂ ਨੇ ਗੱਡੀ ਦੀਆਂ। ਤੇ ਬੇਸ ਮਾਡਲ ਦੀ ਜੇ ਆਪਾਂ ਪ੍ਰਾਈਸ ਦੀ ਗੱਲ ਕਰੀਏ, ਬੇਸ ਮਾਡਲ ਤੇ ਟੌਪ ਮਾਡਲ ਤੱਕ ਕਿੱਥੋਂ ਲੈ ਕੇ ਕਿੱਥੋਂ ਤੱਕ ਵਗ ਜਾਂਦਾ ਰੇਂਜ ਇਹਦੀ?
ਸਰ, ਪ੍ਰਾਈਸ ਦੇ ਵਿੱਚ ਤੇ ਡਿਫਰੈਂਸ ਦੀ ਗੱਲ ਕਰੀਏ ਤਾਂ ਪਹਿਲੇ Creta ਨਾਲੋਂ ਹੁਣ Creta ਦੇ ਵਿੱਚ ਬੇਸ ਮਾਡਲ ਦੇ ਕਿਤੇ 50 50 60 ਹਜ਼ਾਰ ਦਾ ਪ੍ਰਾਈਸ ਦਾ ਫਰਕ ਪੈ ਗਿਆ।
ਹਾਂਜੀ,
ਜੋ ਕਿ ਪਹਿਲਾ ਬੇਸ ਮਾਡਲ ਸੀਗਾ, ਇਹਦਾ ਆਉਂਦਾ ਸੀਗਾ 12 ਲੱਖ ਤੇ ਕੋਈ 57,000 ਦਾ।
ਠੀਕ ਹੈ,
ਹੁਣ ਉਹੀ ਜੋ ਬੇਸ ਮਾਡਲ ਹੈ 13, 13.25 ਲੱਖ ਦਾ ਪਊਗਾ ਪੈਟਰੋਲ ਦੇ ਵਿੱਚ, ਤੇ ਡੀਜ਼ਲ ਪੈਟਰੋਲ ਦੇ ਵਿੱਚ ਤੇ ਸਰ ਕੋਈ ਲੱਖ ਸਵਾ ਲੱਖ ਦਾ ਫਰਕ ਪੈ ਗਿਆ।
ਹਾਂਜੀ, ਠੀਕ ਹੈ। ਤੇ ਟੌਪ ਦੇ ਵਿੱਚ ਜੀ? ਠੀਕ ਹੈ, ਪੈਟਰੋਲ ਦੇ ਡੀਜ਼ਲ ਦੇ ਵਿੱਚ ਲੱਖ ਸਵਾ ਲੱਖ ਦਾ।
ਜੇ ਹਾਂ, ਲੱਖ ਸਵਾ ਲੱਖ ਦਾ।
ਹਾਂਜੀ
ਜਿਹੜਾ ਮਾਡਲ ਹੈ Creta SX diesel ਦਾ 18 ਲੱਖ 80 ਹਜ਼ਾਰ ਦਾ ਪਹਿਲਾਂ ਸੀਗਾ ਆਉਂਦਾ, ਹੁਣ ਉਹੀ ਜਿਹੜਾ ਮਾਡਲ ਹੈ ਘੱਟੋ ਘੱਟ 19 ਲੱਖ ਤੋਂ 98 ਜਾਂ 95 95 ਹਜ਼ਾਰ ਦਾ ਲੱਗ ਜਾਂਦਾ।
ਹਾਂਜੀ ਹਾਂਜੀ। ਤੇ ਜਿਵੇਂ ਆਹ ਇੰਜਣ ਦੀ ਗੱਲ ਕਰੀਏ ਹਨਾ, ਜਿਵੇਂ ਆਹ ਹੁਣ ਸਟਾਰਟ ਆ, ਐਂ ਪਤਾ ਨਹੀਂ ਲੱਗਦਾ, ਜਦੋਂ ਆਪਾਂ ਖੋਲਾਂਗੇ ਤਾਂ ਵੀ ਫੇਰ ਪਤਾ ਲੱਗਦਾ ਵੀ ਯਾਰ ਹਾਂ ਇੰਜਣ ਸਟਾਰਟ ਖੜਾ ਜੀ ਗੱਡੀ ਦਾ।
ਹਾਂਜੀ, ਆਹ ਦੇਖੋ ਨਾ,
ਲੈ ਮਿੱਤਰੋ, ਹੁਣ ਇੰਜਣ ਵੀ ਤੁਹਾਨੂੰ ਦਿਖਾਈ ਦਿੰਦੇ ਆ।
ਆਹ ਵੇਖੋ ਇੰਜਨ ਕਿੰਨਾ ਸਾਇਲੈਂਸ ਹੈ ਸਰ।
ਨਿੱਕਾ ਜਮਾ ਸਾਇਲੈਂਟ ਇੰਜਣ, ਮਾੜੀ ਮਾੜੀ ਜਿਹੀ ਆਵਾਜ਼ ਆਉਂਦੀ ਹੈ ਟਕ ਟਕ ਜੀ ਮਿੱਤਰੋ, ਤੁਹਾਨੂੰ ਸੁਣਦੀ ਹੋਣੀ ਆ। ਬਾਕੀ ਆਪਾਂ ਮਾਈਕ ਵੀ ਜਮਾ ਕੋਲ ਕਰ ਲੈਂਦੇ ਆ। ਹੁਣ ਦੇਖੋ, ਹੁਣ ਫੀਲ ਆਉਂਦੀ ਹੋਣੀ ਆ ਤੁਹਾਨੂੰ ਇੰਜਣ ਦੀ। ਤੇ ਜਮਾ ਸਾਇਲੈਂਟ ਇੰਜਣ ਕਰਤਾ ਗੱਡੀ ਦਾ। ਤੇ ਫੀਚਰ ਕੰਪਨੀ ਨੇ ਬਾਹਲੇ ਪਾਤੇ ਮਿੱਤਰੋ, ਅੱਧੇ ਤਾਂ ਤੁਹਾਨੂੰ ਗਿਣਾ ਤੇ। ਜੇ ਗੱਲ ਕਰੀਏ ਡਰਾਈਵ, ਟੈਸਟ ਡਰਾਈਵ ਜਦੋਂ ਤੁਸੀਂ ਇਹਦੀ ਲੈ ਕੇ ਦੇਖੋਗੇ ਤੁਹਾਨੂੰ ਫੇਰ ਪਤਾ ਲੱਗੂ ਗੱਡੀ ਦੇ ਵਿੱਚ ਕੰਪਨੀ ਨੇ ਪਾ ਕੀ ਕੀ ਦਿੱਤਾ। ਸੋ ਬਹੁਤ ਬਹੁਤ ਧੰਨਵਾਦ ਵੀਰਾ ਵੀ ਸਾਨੂੰ ਆਪਣਾ ਟਾਈਮ ਦੇਣ ਲਈ ਕੀਮਤੀ।
ਬਹੁਤ ਬਹੁਤ thank you sir ਤੁਹਾਡਾ ਵੀ, ਬਹੁਤ ਬਹੁਤ ਸਰ thank you.
ਸੋ ਬਹੁਤ ਬਹੁਤ ਧੰਨਵਾਦ ਜੀ।